ਸੋ ਜੀ ਸਤਿ ਸ੍ਰੀ ਅਕਾਲ। ਅੱਜ ਪਹੁੰਚੇ ਹਾਂ ਜੀ ਪਿੰਡ ਬਰਗਾੜੀ, ਸਰਦਾਰ ਮੇਜਰ ਸਿੰਘ ਮੈਂਬਰ ਦੇ ਘਰ।
ਸਤਿ ਸ੍ਰੀ ਅਕਾਲ।
ਸੋ ਬਹੁਤ ਹੀ ਵਧੀਆ ਇਹਨਾਂ ਕੋਲੇ ਕਬੂਤਰ ਹੈ ਤੇ ਬਾਬਾ ਜੀ ਜੰਟਾ, ਉਹਨਾਂ ਨਾਲ ਵੀ ਇਹਨਾਂ ਨੇ ਪੂਰਾ ਮੋਹ ਪਿਆਰ ਰੱਖਿਆ ਸੀ। ਬਹੁਤ ਵਧੀਆ ਉਹਨਾਂ ਨਾਲ ਕਬੂਤਰ ਉਡਾਏ ਹੈ। ਸੋ ਕਰਦੇ ਹਾਂ ਜੀ ਗੱਲਬਾਤ। ਸਤਿ ਸ੍ਰੀ ਅਕਾਲ ਬਾਬਾ ਜੀ।
ਸ੍ਰੀ ਅਕਾਲ ਜੀ, ਧੰਨ ਭਾਗ ਜੀ ਆਇਆਂ ਦੇ, ਤੰਦਰੁਸਤੀ ਬਖਸ਼ੇ।
ਬਾਬਾ ਜੀ, ਸ਼ੌਕ ਦੀ ਗੱਲ ਕਰਦੇ ਹਾਂ। ਪਹਿਲਾਂ ਵਾਲੀ ਆਪਾਂ ਜਿਹੜੀ ਵੀਡੀਓ ਬਣਾਈ ਸੀ ਤੇ ਉਹਦੇ ਚ ਬਾਬਾ ਜੀ ਦੇ ਬੇਟੇ ਵੀ ਬੈਠੇ ਆ ਨਾਲ, ਹਨਾ?
ਹਾਂਜੀ।
ਤਾਂ ਗੱਲ ਆਪਾਂ ਫੇਰ ਬਾਬਾ ਜੀ ਤੋਂ ਹੀ ਤੋਰਾਂਗੇ।
ਹਾਂਜੀ ਹਾਂ।
ਤੇ ਤੁਸੀਂ ਜਿਹੜਾ ਸ਼ੌਕ ਪਿਆ ਫਿਰ ਬਾਬਾ ਜੀ ਜੰਟੇ ਤੋਂ ਹੀ ਪਿਆ ਜਾਂ ਤੁਸੀਂ ਕੋਈ ਅਲੱਗ ਘਰੇ ਕਿਸੇ ਨੇ ਕਬੂਤਰ ਰੱਖੇ ਸੀ?
ਨਹੀਂ, ਸਾਡੇ ਦਾ ਗੁਆਂਢ ਕਬੂਤਰ ਰੱਖੇ ਸੀ, ਮੈਂ ਛੋਟਾ ਹੁੰਦਾ ਸੀ ਅੱਠ ਦਸ ਸਾਲ ਦਾ।
ਜੀ।
ਤੇ ਉਹਦੇ ਰੱਖੇ ਸੀ, ਉਹਨਾਂ ਦੇ ਮੈਂ ਵੇਖਣ ਜਾ ਵੜਦਾ ਹੁੰਦਾ ਸੀ।
ਜੀ।
ਵੇਖਣ ਜਾ ਵੜਨਾ, ਉੱਥੋਂ ਮੈਂ ਹੌਲੀ ਹੌਲੀ ਘਰੇ ਰੱਖ ਲਏ।
ਜੀ।
ਹੈਂ, ਪਹਿਲਾਂ ਤਾਂ ਘਰ ਦੇ ਮਾੜਾ ਮੋਟਾ ਗੋਹ ਫਿਰ ਕਹਿਣੋਂ ਹਟ ਗਏ।
ਜੀ।
ਤੇ ਜਿਉਂ ਲੱਗਿਆ ਨਾ ਬਚਪਨੇ ਤੋਂ ਦਸ ਸਾਲ ਤੋਂ ਲੱਗੇ, ਮੈਨੂੰ ਮੈਂ ਨਾ ਪੈਂਹਠ ਸਾਲ ਹੋ ਗਏ ਹੋਣਗੇ।
ਜੀ।
ਆਪਾਂ ਵੇਚਦੀ ਫਿਰ ਮ- ਨਾ ਛੱਡੇ ਤੇ ਨਾ ਕਿਤੋਂ ਲਿਆਂਦੇ ਆਪਦੇ ਕਬੂਤਰ, ਉਹੀ ਵਧੀ ਗਏ।
ਜੀ। ਜੀ।
ਬਾਕੀ ਜੱਟ ਨਾਲ ਸ਼ੌਂਕ ਸੀ, ਫਿਰ ਜੋ ਮਾੜੇ ਵਾਹਵਾ ਹੋ ਗਏ, ਫਿਰ ਇਹਨਾਂ ਨੇ ਇੰਨਾ ਪਿਆਰ ਸੀ, ਜਾਂ ਮੈਂ ਉੱਥੇ ਜਾਣਾ ਜਾਂ ਉਹਨੇ ਇੱਥੇ ਆ ਜਾਣਾ।
ਜੀ। ਜੀ।
ਰੋਜ਼ ਮਿਲਣਾ ਸੀ ਇਕੱਠਿਆਂ ਨੇ, ਇੱਕ ਸਰਜੀਤ ਸਿੰਘ ਸੀ ਡੈਡੀ, ਸਾਰੇ ਇਕੱਠੇ ਹੀ ਰਹਿੰਦੇ ਸੀਗੇ।
ਜੀ। ਜੀ।
ਹਾਂ, ਵੀ ਇਹਨੂੰ ਸ਼ੌਂਕ ਬਹੁਤ ਜ਼ਿਆਦਾ ਸੀ, ਕਰੜਾ ਸੀ ਸਾਰੀ ਸਾਰੀ ਦਿਹਾੜੀ ਨਾ।
ਜੀ।
ਉਦੋਂ ਨਾ ਸਮਿਆਂ ਦੇ ਵਿੱਚ ਬਾਰਾਂ ਨਹੀਂ ਵੱਜਦੇ ਤੇ ਹਲ ਛੱਡ ਕੇ ਜਦੋਂ ਲੋਕਾਂ ਨੇ ਉਹਨੇ ਕੋਠੇ ਤੇ ਖੜਾ ਨਾ, ਛਤਰੀ ਦੀ ਉੱਤੋਂ ਛਾਂ ਉਹਨੂੰ ਹੋਣੀ, ਉਵੇਂ ਕਬੂਤਰ ਹਲਾਈ ਜਾਂਦਾ ਸੀਗਾ।
ਜੀ। ਜੀ।
ਹਾਂ, ਇੰਨਾ ਕਬੂਤਰ ਉੱਡਿਆ, ਫਿਰ ਪੰਜ ਛੇ ਬਾਜੀਆਂ ਹਾਰ ਜਿੱਤ ਇੱਕ ਵਜੇ ਹੋ ਜਾਂਦੀ, ਉਹਨੇ ਚਾਰ ਵਜੇ ਬਹਿਣਾ।
ਜੀ ਜੀ।
ਉਹਨੇ ਚਾਰ ਵਜੇ ਬਹਿਣਾ, ਬਸ ਇਕੱਠੇ ਹੀ ਸੀ ਸਾਰੇ।
ਆ- ਆਪਾਂ ਕਰਦੇ ਹਾਂ ਗੱਲ ਫੇਰ ਉਹ ਇੱਕ ਵਾਰੀ ਦੁਬਾਰਾ ਫੇਰ ਹਜ਼ਾਰ ਵਾਲੇ ਕਬੂਤਰ ਦੀ।
ਹਾਂ।
ਅਹ ਕਿੰਨਾ ਕੁ ਘਰੇ ਤੁਸੀਂ ਵੇਖਿਆ ਕਬੂਤਰ ਉੱਡਦਾ ਜੀ ਇੱਥੇ?
ਬਹੁਤ ਉੱਡਦਾ ਸੀ ਕਬੂਤਰ ਜੀ, ਹਾਂ ਹਾਂ।
ਜੀ। ਕਹਿੰਦੇ ਵੀ ਉਹ ਸਮੇਂ 'ਚ ਦੋ ਢਾਈ ਵਜੇ ਗਰਮੀ ਬਹੁਤ ਜ਼ਿਆਦਾ ਹੁੰਦੀ ਸੀ ਤੇ ਉਹ ਕਬੂਤਰ ਦੋ ਢਾਈ ਵਜੇ ਬਾਜ਼ੀਆਂ ਖਤਮ ਹੋ ਜਾਂਦੀਆਂ ਤੇ ਕਬੂਤਰ ਘਰੇ ਕਹਿੰਦੇ ਉੱਡਦਾ ਹੁੰਦਾ ਸੀ।
ਹਾਂ। ਘਰੇ ਉੱਡਦਾ ਹੁੰਦਾ ਸੀ, ਹਾਂ ਹਾਂ, ਹਾਂ।
ਜੀ। ਤੁਹਾਨੂੰ ਕੋਈ ਬਾਬਾ ਜੀ ਅਹ ਪਤਾ ਹੋਵੇ ਵੀ ਉਹ ਕਬੂਤਰ ਦੇ ਮਾਂ ਪਿਓ ਕਿੱਥੋਂ ਆਏ ਸੀ ਜਾਂ ਕੀ ਗੱਲਬਾਤ ਆ ਹਜ਼ਾਰ ਵਾਲਾ ਕਬੂਤਰ?
ਉਹ ਜਿਹੜਾ ਹਜ਼ਾਰ ਵਾਲਾ ਕਬੂਤਰ ਸੀ ਨਾ, ਉਹਦਾ ਨਹੀਂ ਮੈਨੂੰ ਪਤਾ ਹੀ ਹੈ ਕਿ ਜਿਹੜਾ ਬਾਹਲਾ ਉੱਡਦਾ ਸੀ ਤਾਂ ਦੋ ਤਿੰਨ ਵਜੇ ਹਾਰ ਜਿੱਤ ਬਾਰਾਂ ਵਜੇ ਹੋ ਜਾਂਦੀ ਸੀ, ਚਾਰ ਵਜੇ ਬਹਿੰਦਾ ਸੀ, ਬਾਜੀਆਂ ਛੱਡਿਆ ਵੀ।
ਜੀ।
ਇੱਕ ਦੋ ਥਾਈਂ ਉਹਨੂੰ ਪੈ ਵੀ ਗਏ ਸੀ, ਉਹਨੂੰ ਮਾਰ ਜਿਹਨੇ ਉੱਡਦਾ ਪੱਧਰਾ ਸੀ, ਪਰ ਉਹ ਬਹਿੰਦਾ ਨਹੀਂ ਸੀ।
ਜੀ। ਜੀ।
ਤੇ ਉਹ ਕਬੂਤਰ ਮ- ਸੁੱਖ ਨਾਲ ਹੋਇਆ ਸੀਗਾ ਨਾ ਜਮੀਤੇ ਗਿਓ।
ਬਾ- ਬਾਬਾ ਜਮੀਤੇ ਨੇ।
ਉਹਦੇ ਮੈਂ ਬੱਚਾ ਕਢਾਇਆ ਇੱਕ, ਤੇ ਇਹਦਾ ਇਹਨੂੰ ਤਿੰਨ ਪੀੜ੍ਹੀਆਂ ਸ਼ੌਂਕ ਸੀ ਇਹਨਾਂ ਨੂੰ।
ਜੀ।
ਇਹਦਾ ਦਾਦਾ ਇੱਕ ਲੈ ਗਿਆ ਮੈਥੋਂ।
ਜੀ।
ਤੇ ਗਿਆਰਾਂ ਬਾਰਾਂ ਵਜੇ ਹਾਰ ਜਿੱਤ ਹੋ ਗਈ, ਐਲੀ ਛੱਡੇ ਕੋਲ ਕਹਿਣੀ ਪਤਾ ਨਹੀਂ, ਉੱਥੇ ਦੋ ਵਜੇ ਤਾਂ ਉਹ ਕਬੂਤਰ ਖੜਾ ਤੇ ਆ ਕੇ ਨਾ ਛਪੈਦੇ ਵਿੱਚ ਦੀ ਡਿੱਗ ਡਿੱਗ ਕੇ ਤੇ ਭੁੱਜੇ ਉੱਥੋਂ ਚੱਕਿਆ।
ਜੀ।
ਉਹ ਉਸ ਕਬੂਤਰ ਦੇ ਤਾਂ ਬਹੁਤ ਜ਼ਿਆਦਾ ਉੱਡਦੇ ਜਗਮੀਤੇ ਨੰਗਾਲੇ ਦੇ।
ਕਿਹੋ ਜਿਹਾ ਕਬੂਤਰ ਸੀ ਉਹ? ਚਿੱਟਾ ਸੀ, ਲਾਲ ਸੀ ਨਾ?
ਜਗਮੀਤੇ ਨੰਗਾਲੇ ਸੀ।
ਹਾਂਜੀ।
ਉਹ ਚਿੱਟਾ ਸੀ ਤੇ ਉਹਦੇ ਇੱਥੇ ਲੌਂਗ ਜੇ ਸੀਗੇ ਵਾਹਵਾ ਸਾਰੇ, ਜਿਵੇਂ ਫੁੱਟ ਜਿਹਾ ਸੀਗਾ।
ਬਲੈਕ ਕਲਰ ਦੇ।
ਹਾਂਜੀ ਹਾਂ।
ਜੀ।
ਹਾਂ, ਤੇ ਬੱਚੇ ਚਿੱਟੇ ਹੀ ਕੱਢਦਾ ਸੀ।
ਬੱਚੇ ਚਿੱਟੇ ਹੀ ਕੱਢਦਾ ਸੀ।
ਹਾਂ, ਉਹ ਤਾਂ ਇੰਨੇ ਕੁ ਉਹਦੇ ਬੱਚੇ ਉਡਾਵੇ ਸੀ ਜੀ, ਗੱਲ ਹੀ ਮੁਕਾ
ਤੇ ਇਹ ਜੀ ਜੀ ਜੀ। ਅਹ ਸ਼ੌਕ ਪੈ ਗਿਆ ਬਾਬਾ ਜੀ ਤੋਂ ਤੇ ਫਿਰ ਖੇਡ ਵੀ ਉਹਨਾਂ ਨੇ ਦੱਸੀ ਵੀ ਕਬੂਤਰ ਐ ਡਾਉਣਾ, ਐ ਸਾਂਭਣਾ।
ਹੁਣ ਸਾਡੇ ਵਾਲੀਆਂ ਤਾਂ ਹੁਣ ਜ਼ਿਆਦਾ ਹੁਣ ਖੇਡਾਂ ਹੋਰ ਫੈਲ ਗਈਆਂ, ਸਾਡੇ ਵਾਲੀਆਂ ਸਿੱਖ ਖੇਡਾਂ ਦਾ ਸਾਨੂੰ ਹੀ ਪਤਾ ਸੀ ਜਿੰਨਾ ਕੁ ਉਦੋਂ ਸੀਗਾ।
ਜੀ।
ਤਾਂ ਹੀ ਉਦੋਂ ਕਬੂਤਰ ਤਾਂ ਉਹਨਾਂ ਸਮੇਂ ਤਾਂ ਮਰ ਵੀ ਜਾਂਦੇ ਸੀ।
ਜੀ।
ਛੱਪੜਾਂ 'ਚ ਵੀਹ ਵੀਹ ਤੀਹ ਤੀਹ ਡਿੱਗਣੇ, ਉਦੋਂ ਖੇਡ ਥੋੜਾ ਜਿਹਾ ਇੰਨੀ ਘੱਟ ਸੀ, ਹੁਣ ਕਿਤੇ ਮਰਦੇ ਨਹੀਂ ਵੇਖੇ ਕਬੂਤਰ।
ਜੀ। ਜੀ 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 ਜੀ।
ਹਾਂ,
ਤੇ ਅਹ, ਬਾਬਾ ਜੀ ਨਾਲ ਫਿਰ ਤੁਸੀਂ ਅਹ, ਕਦੇ ਗਏ ਬਾਜ਼ੀਆਂ ਤੇ ਗਏ?
ਬਹੁਤ ਬਹੁਤ ਗਏ, ਬਹੁਤ, ਹਾਂ ਹਾਂ,
ਜਾਂਦੇ ਸੀ ਨਾਲ ਬਾਜ਼ੀਆਂ ਤੇ?
ਇਕੱਠੇ ਜਾਂਦੇ ਸਾਰੇ, ਤਿੰਨੇ ਤਿੰਨ ਬੰਦੇ ਪੱਕੇ ਸੀ।
ਇਕੱਠੇ ਹੀ।
ਜੀ ਜੀ ਜੀ
ਹਾਂ, ਤੇ ਅਸੀਂ ਤਾਂ ਜਿਹੜੇ ਸਮਿਆਂ ਦੇ ਵਿੱਚ ਅਸੀਂ ਤਾਂ ਇੰਨੇ ਕਬੂਤਰ ਸਾਡੇ ਉੱਡੇ
ਇੱਕ ਮੇਰੇ ਡੈਡੀ, ਇੱਕ ਇਹਨਾਂ ਦੇ ਡੈਡੀ ਜੀ, ਇੱਕ
ਜੀ।
ਆ ਸਾਰਾ ਗਾ ਇੱਥੇ ਸੀਗੇ। ਹੁਣ ਆਪਣ ਗੁਰਦੇਵ ਤਾਂ ਜੇ ਮਰਨ ਵਾਲਾ ਸਲਾਉਂਦਾ ਸੀ, ਆਂਦਾ ਕਬੂਤਰ ਵਾਲੇ ਤਗੜੇ ਸੀ, ਇੱਥੇ ਛੱਡੇ ਕੁਹਾਰ ਵਾਲੇ, ਤੇ ਸਾਰੇ ਜਿੱਤ ਕੇ ਸਾਡਾ ਤੇ ਕਿਲੇ ਵਾਲਿਆਂ ਦਾ ਰਹਿ ਗਿਆ ਦੋਵੇਂ ਥੱਲਾ ਰੱਖਦੇ ਚੌਣੇ ਦੀਆਂ।
ਜੀ। ਜੀ। ਜੀ।
ਉਹ ਆ ਕੇ ਮੈਂ ਮੈਂ ਫਿਰਦੇ ਆਪਾਂ ਨੂੰ ਕੋਈ ਹੈ ਕਰਨ ਦੇ।
ਜੀ।
ਵੀਹ ਮਿੰਟ ਮਗਰੋਂ ਸਾਰਿਆਂ ਤੋਂ ਸਾਰੇ ਗਰੁੱਪ ਦੇ ਖਿਡਾਰੀ ਸੀ ਆਪਣਾ ਇੱਥੇ ਬੈਠਾ।
ਜੀ।
ਹਾਂ, ਇੰਨਾ ਕਬੂਤਰ ਉਡਾਇਆ ਤੇ ਫੇਰ ਇੱਥੇ ਘਣੀਆਂ ਛੱਡਿਆ, ਉੱਥੇ ਗੁਰਦੇਵ ਵਰਗੇ ਆਖਣ ਬਾਰਾਂ ਵਜੇ ਬਹਿ ਗਿਆ ਤਾਂ ਖੰਭ ਆ, ਇਸ ਵੇਲੇ ਕਿਤੇ ਕਬੂਤਰ ਆਉਂਦੇ ਆ।
ਜੀ। ਜੀ।
ਡੂਢ ਘੰਟਾ ਮਗਰੋਂ ਆ ਕੇ ਕਬੂਤਰੀ ਫੜੀ, ਅੰਦਰ ਨਾ ਫੜੀ ਜਾਵੇ ਭੈਣ ਦੇ।
ਜੀ।
ਸਾਡੇ ਤਾਂ ਉਹਨਾਂ ਥਾਂ ਸਭ ਸਾਡੇ ਪਿੰਡ ਦੇ ਕਬੂਤਰ ਸਭ ਨਾਲੋਂ ਵੱਧ ਉੱਡੇ।
ਬਰਗਾੜੀ ਦੇ ਕਬੂਤਰ ਸਭ ਤੋਂ ਵੱਧ ਉੱਡਦੇ ਸੀ।
ਹਾਂ ਜੀ ਹਾਂ।
ਤੁਸੀਂ ਫਿਰ ਅਹ, ਜਦੋਂ ਘਰੇ ਕਬੂਤਰ ਕਿਹੜੇ ਸੰਨ ਚ ਲੈ ਕੇ, ਕਿੰਨੀ ਕੁ ਉਮਰ ਹੋ ਗਈ ਸੀ ਜਦੋਂ ਅਹ, ਤੁਸੀਂ ਆਪ ਕਬੂਤਰ ਰੱਖ ਲਏ ਸੀ ਬਾਬਾ ਜੀ?
ਮੈਂ ਤਾਂ ਬਾਰਾਂ ਤੇਰਾਂ ਸਾਲ ਦੇ ਹਾਂ।
ਤੇਰਾਂ ਸਾਲ ਦੀ ਉਮਰ ਸੀ।
ਹਾਂ,
ਤੇ ਬਾਜ਼ੀਆਂ ਤੁਸੀਂ ਕਿੰਨੀ ਉਮਰ ਚ ਸਟਾਰਟ ਕੀਤੀਆਂ?
ਬਾਜੀਆਂ ਬਸ ਸੋਲਾਂ ਸਤਾਰਾਂ ਸਾਲਾਂ ਦੀ ਬਾਜੀਆਂ ਸਟਾਰਟ ਕੀਤੀਆਂ। ਉਦੋਂ ਆ ਮੰਮੀਏ ਬਾਜੀ ਹੁੰਦੀ ਸੀ ਵਿਸਾਖੀ ਦੇ,
ਜੀ।
ਹਾਂ।
ਤੇ ਮੇਰੇ ਖਿਆਲ ਉੱਥੇ ਅਸੀਂ ਛੱਡੇ ਹੋਣੇ। ਹੁਣ ਤੱਕ ਦੂਸਰਾ ਦੂਸਰਾ ਪੈ ਜਾਂਦੇ ਆ ਉੱਥੇ, ਹੱਥ ਨੂੰ ਹਾਰ ਜਿੱਤ ਤਿੰਨ ਵਜੇ ਨੂੰ ਦੋ ਵਜੇ ਨੂੰ ਹੋ ਜਾਂਦੀ ਸੀ। ਮੈਨੂੰ ਮਤਲਬ ਤੀਹ ਸਾਲ ਤਾਂ ਲਗਾਤਾਰ ਉੱਥੇ ਹੀ ਛੱਡਦੇ ਰਹੇ ਹਾਂ ਇਹ।
ਜੀ ਜੀ ਜੀ। ਕਿਹੜੇ ਕਿਹੜੇ ਅਹ, ਖਿਡਾਰੀ ਆਉਂਦੇ ਸੀ ਉਦੋਂ ਬਾਬਾ ਜੀ? ਭਾਗ ਜਾਂ ਹੋਰ ਕਿਹੜੇ ਖਿਡਾਰੀ ਅਹ, ਤੁਹਾਡੇ ਨਾਲ ਉਦੋਂ ਉਹਨਾਂ ਸਮਿਆਂ 'ਚ ਆਉਂਦੇ ਹੁੰਦੇ ਸੀ ਬਾਜ਼ੀਆਂ?
ਉਹਨਾਂ ਸਮਿਆਂ 'ਚ ਤਾਂ ਪਹਿਲਾਂ ਥੋੜ੍ਹੇ ਜਿਹੇ ਧਾੜ ਵਾਲੇ ਸਿਆਣੇ ਸੀਗੇ ਲੋਕ ਸਾਰਿਆਂ ਨੂੰ, ਇਹ ਆਉਂਦੇ ਜਾਂਦੇ ਸੀ ਬਹੁਤ।
ਜੀ।
ਉਦੋਂ ਮੁੜ ਕੇ ਤਾਂ ਲੋਕ ਖੁੱਲ੍ਹ ਹੋ ਗਏ, ਬਦਾਮ ਬਦੂਮ ਬੇਹਿਸਾਬੇ ਚਾਰਨ ਲੱਗ ਗਏ, ਬੇਹਿਸਾਬੀਆਂ ਬਾਜੀਆਂ ਛੱਡਣ ਲੱਗ ਗਈਆਂ। ਉਧਰ ਰੋਡੇ ਵਰਗੇ, ਭਾਗਸ ਵਰਗੇ, ਰੁਲਦੂ ਵਰਗੇ, ਇੱਧਰਲੇ ਵੀ ਸਾਰੇ ਆ ਗਏ, ਅਸੀਂ ਵੀ ਉੱਧਰ ਜਾ ਵੜਦੇ ਸੀ।
ਜੀ। ਤੁਸੀਂ ਉਧਰ ਬਾਜ਼ੀਆਂ ਛੱਡਦੇ ਸੀ, ਉਹ ਤੁਹਾਡੇ ਕੰਨੀ ਆਉਂਦੇ।
ਹਾਂਜੀ ਹਾਂ।
ਤੇ ਅਹ, ਤਕੜਾ ਕਿਹੜਾ ਸੀ ਦੋਵਾਂ ਚੋਂ? ਉਧਰਲੇ ਜ਼ਿਆਦਾ ਜਿੱਤਦੇ ਸੀ ਜਾਂ ਇੱਧਰਲੇ ਜ਼ਿਆਦਾ ਜਿੱਤਦੇ ਸੀ ਬਾਜ਼ੀਆਂ?
ਪਹਿਲਾਂ ਤਾਂ ਜੀ ਉਹ ਤੋਂ ਜ਼ਿਆਦਾ ਜਿੱਤਦੇ ਸੀ ਪੈਂਤੀ ਸਾਲ ਪਹਿਲਾਂ। ਉਦੋਂ ਮੁੜ ਕੇ ਉਹਦਾ ਦੱਸ ਦਿੰਦੇ ਸੀ ਸਾਡਾ ਕਬੂਤਰ ਦਿਨ ਵੇਖ ਕੇ ਵੀ ਇਸ ਵੇਲੇ ਬੈਠੂਗਾ।
ਜੀ। ਜੀ।
ਤੇ ਜਦੋਂ ਮੁੜ ਕੇ ਆ ਹੁਣ ਉਦੋਂ ਗਰਮੀ ਨਹੀਂ ਰਹੇਗੀ, ਉਹ ਦਿਨ ਨਹੀਂ ਰਹਿ ਗਏ।
ਗਰਮੀ ਵਾਕਈ ਹੈ ਨਹੀਂ ਜੀ।
ਹਾਂ, ਹੁਣ ਤਾਂ ਕਬੂਤਰ ਜਿੱਥੇ ਮਰਜ਼ੀ ਕਿੰਨੀ ਮਰਜ਼ੀ ਲੋ ਪੈਂਦੀ ਤਾਂ ਵੀ ਹਨੇਰਾ ਕਰੀ ਜਾਂਦੇ ਹੱਥਾਂ ਤੇ।
ਜੀ ਜੀ ਜੀ।
ਹੂੰ।
ਹੁਣ ਪਿਛਲੇ ਸਾਲ ਬਾਜ਼ੀਆਂ ਛੁੱਟੀਆਂ ਹੀ ਨਹੀਂ ਮੋਟੀਆਂ, ਕਿਦਣ ਚੱਜ ਦੇ ਲੱਗੇ ਹੀ ਨਹੀਂ।
ਜੀ। ਉਹ ਸਮੇਂ 'ਚ ਅਹ, ਜਦੋਂ ਕਬੂਤਰ ਤੁਸੀਂ ਬਾਬਾ ਜੀ ਛੱਡਦੇ ਸੀ, ਉਦੋਂ ਕੋਈ ਇੰਨੀ ਸਾਂਭ ਸੰਭਾਈ ਨਹੀਂ ਹੁੰਦੀ ਸੀ ਜਾਂ ਬਦਾਮ ਨਹੀਂ ਪਾਉਂਦੇ ਸੀ?
ਬਦਾਮ ਬਹੁਤ ਪਾਉਂਦੇ ਸੀ, ਵੱਤ ਬਦਾਮ ਵੱਤ ਨਹੀਂ ਸੀ ਛੱਡਣ ਦੀ।
ਬਦਾਮ ਪਾਉਂਦੇ ਸੀ, ਵੱਤ ਹੈ ਨਹੀਂ ਸੀ, ਮਤਲਬ ਵੀ ਇਹਨੂੰ ਉਡਾਉਣਾ ਕਿਵੇਂ ਆ ਜਾ ਕੇ, ਜਿਵੇਂ ਘਰੇ ਸੀ ਉਵੇਂ ਹੀ ਜਾ ਕੇ ਛੱਡ ਦਿੰਦੇ।
ਹਾਂ, ਬਣਾ ਕੇ ਹੁਣ ਲੋਕ ਦਾਣੇ ਦੂਣੇ ਨਹੀਂ ਪਾਉਂਦੇ, ਇੱਕ ਅੱਧਾ ਦਿਨ ਪਹਿਲਾਂ ਬੰਦ ਕਰ ਦਿੰਦੇ ਆ।
ਜੀ ਜੀ
ਅਸੀਂ ਆਖਣਾ ਉਹ ਤੱਕੜੀ ਜਿਹੀ ਬਣਾਈ ਆ ਢੱਕਣ ਬੰਨ ਕੇ ਨਾਲ ਵੀ ਬਦਾਮ ਜਿਹਨੇ ਨਾਲ ਦਾਣੇ ਵੀ ਦਿਓ ਇਹਨਾਂ ਨੂੰ।
ਜੀ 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 ਜੀ।
ਹੈਂ, ਹੁਣ ਤਾਂ ਖੇਡਾਂ ਹੀ ਬਦਲ ਗਈਆਂ।
ਮਤਲਬ ਛੱਪੜਾਂ 'ਚ ਡਿੱਗ ਪੈਂਦੇ ਸੀ ਕਬੂਤਰ।
ਛੱਪੜਾਂ ਹੀ ਬਹੁਤ ਡਿੱਗਦੇ
ਹਾਂਜੀ ਹਾਂ,
ਜੀ
ਸੀ, ਇਵੇਂ ਡਿੱਗਦੇ ਸੀ, ਕਬੂਤਰ ਰੋਡ 'ਚ ਡਿੱਗ ਕੇ ਮਰ ਜਾਂਦੇ, ਤੁਰੇ ਜਾਂਦੇ, ਕੋਈ ਰਾਇ ਹੋਣੀ ਅੰਦਰ ਮੱਚਣਾ ਮਰ ਜਾਂਦੇ।
ਬੱਚੇ ਨੰਬਰ
ਜੀ ਜੀ।
ਹਾਂ,
ਤੇ ਅਹ, ਅਹ, ਬਾਬਾ ਜੀ ਇੱਕ ਪੁੱਛਦੇ ਆ ਸਵਾਲ, ਰੌਲੀ ਕਿਹੜਾ ਬਾਬਾ ਹੁੰਦਾ ਸੀ ਜਿਹੜਾ ਅੱਜ ਕੱਲ ਜਿਵੇਂ ਰੌਲਾ ਪਾ ਲੈਂਦੇ ਵੀ ਮੇਰਾ ਤਾਂ ਨਹੀਂ ਹਾਰਿਆ ਆ, ਕੋਈ ਸੀ ਬਜ਼ੁਰਗਾਂ ਤੋਂ ਉਦੋਂ ਵੀ ਰੌਲਾ ਪਾ ਲੈਂਦਾ ਵੀ ਮੇਰਾ ਨਹੀਂ ਹਰਿਆ?
ਨਹੀਂ, ਉਦੋਂ ਉਦੋਂ ਨਹੀਂ, ਉਦੋਂ ਨਹੀਂ
ਕੋਈ ਨਹੀਂ ਸੀ,
ਉਦੋਂ ਨਹੀਂ ਕੋਈ
ਸੀ।
ਕੋਈ ਬੰਦਾ ਰੌਲਾ ਨਹੀਂ ਪਾਉਂਦਾ
ਰੌਲਾ ਏਡਾ ਨਹੀਂ ਪਾਉਂਦਾ
ਨਹੀਂ ਨਹੀਂ,
ਸੀਗਾ ਜੀ,
ਸੀ। ਹਾਂ
ਹੁਣ ਉਦੋਂ ਤਾਂ ਬੰਦੇ ਬਾਹਲੇ ਸ਼ਾਂਤਮਈ ਦੇ ਸੀ
ਮਤਲਬ ਗੇਮ ਨੂੰ ਗੇਮ ਸਮਝਦੇ ਸੀ। ਜੀ
ਹਾਂ,
ਤੇ ਹੁਣ ਉਹ ਜੀ ਗੱਲ ਨਹੀਂ, ਹੁਣ ਤਾਂ ਤਾਜ਼ਾ ਤਾਜ਼ਾ ਬੋਲੋ ਇੱਧਰ, ਉਹ ਗੱਲ ਨਹੀਂ। ਉੱਥੇ ਜਿੱਥੇ ਬਹਿ ਜਾਣਾ ਤੇ ਕੋਈ ਬੋਹੜ ਹੋਣਾ ਜਾਂ ਕੋਈ ਦਰਖਤ ਜਾਂ ਕੋਈ ਪਿੱਪਲ ਜਾਂ ਕੋਈ ਉਹ ਸਮਾਂ ਉਹਨਾਂ ਨੇ ਗੱਲਾਂ ਇੱਕ ਦੂਜੇ ਨਾਲ ਕਰਨੀਆਂ
ਮੈਂ
ਜੀ
ਬਈ ਆਹ ਤੇਰਾ ਕਿਵੇਂ, ਤੇਰਾ ਕਿਵੇਂ, ਜਦ ਪਿਆਰ ਸੀ, ਪਿਆਰ ਦੇ ਕਬੂਤਰਾਂ ਦੀਆਂ ਗੱਲਾਂ ਚਲਾਉਣੀਆਂ, ਬਹਿ ਕੇ ਗੱਲਾਂ ਕਰ, ਐ ਨਹੀਂ ਸੀ ਵੀ ਮੇਰਾ ਜੀ ਉਹ ਉਹ ਇਹਦੀ ਗੱਲ ਕੋਈ ਨਹੀਂ।
ਪਿਆਰ ਜ਼ਿਆਦਾ ਸੀ। ਹਾਂ, ਅਸੀਂ ਮਚਾ
ਜੀ
ਹੁਣ ਤਾਂ ਬਹੁਤ ਹੀ ਰੌਲਾ ਹੈ।
ਮਚਾਕੀ ਛੱਡਿਆ ਤੇ ਸਾਰੀ ਥਾੜ ਇਕੱਠੀ ਹੋਈ ਉੱਥੇ। ਅਸੀਂ ਇਧਰੋਂ ਇਕੱਲੇ ਗਏ,
ਹਾਂ, ਮੈਂ ਮੈਂ ਵੀ ਗਿਆ ਸੀ।
ਜੀ
ਇਹ ਵੀ ਗਿਆ, ਸਾਰੇ ਗਏ ਤੇ ਮੈਂ ਫਿਰ ਡਰ ਲੱਗ, ਮੈਂ ਧਾੜ ਚ ਆ ਗਿਆ ਜੀ, ਵੇਖੀ ਉਹ ਕਿਵੇਂ ਹੋਵੇ।
ਹਾਂ,
ਜੀ
ਸਾਰਿਆਂ ਨੂੰ ਜਿੱਤਿਆ ਸਾਡਾ ਕਬੂਤਰ ਉੱਥੇ।
ਜੀ
ਹਾਂ
ਇਹ ਮੈਨੂੰ ਆਂਦਾ ਯਾਰ ਇੱਥੇ ਤਾਂ ਕਸੂਤੇ ਫਸ ਗਏ।
ਹਾਂ
ਜੀ
ਮੈਂ ਆਖਿਆ ਇਹਨੂੰ, ਆਖਿਆ ਮੈਂ ਆਖਿਆ ਵੀ ਪੌਣੇ ਚਾਰ ਵਜੇ ਤਾਈਂ ਵੇਖ, ਤੀਹ ਕਬੂਤਰ ਸੀਗੇ, ਬੱਤੀ,
ਹਾਂ
ਜੀ
ਉਹ ਤੋਂ ਬਾਅਦ ਫਿਰ ਆਪਾਂ ਵੇਖਾਂਗੇ।
ਹਾਂ
ਜੀ
ਤੇ ਤੁਸੀਂ ਸੱਚ ਨਹੀਂ ਮੰਨਣਾ ਬਈ ਸਾਢੇ ਤਿੰਨ ਵਜੇ ਤੋਂ ਲੈ ਕੇ ਤੇ ਪੌਣੇ ਚਾਰ ਤਾਈਂ ਪਿੱਪਲ ਭਰਤਾ ਉਹਨਾਂ ਦਾ।
ਜੀ
ਆਇਆ ਪਹਿਲਾਂ ਸਾਰੇ।
ਕਿਉਂ? ਉਹ ਉਹ ਕਬੂਤਰਾਂ ਦੀ ਮਨਿਆਦ ਆ ਗਈ।
ਜੀ
ਜਿਹੜੇ ਠਾੜਗੇ ਦਾ ਕਬੂਤਰ ਹੁਣ ਵੀ ਤੁਸੀਂ ਬਾਹਰ ਅੰਦਰ ਫਿਰਦੇ ਤੁਰਦੇ ਆ, ਕਿਤੇ ਵੀ ਜਾਓ ਪੰਜਾਬ 'ਚ, ਇੱਕੋ ਹੀ ਗੱਲ ਹੈ ਵੀ ਜਿੱਦੇ ਤਾਂ ਦਿਨ ਕਰੜਾ ਲੱਗ ਗਿਆ ਉਹਦੇ ਤੁਹਾਡੀ ਬਾਜੀ ਨਹੀਂ, ਉਹਦੇ ਉਹਨਾਂ ਦੀ ਉਹਨਾਂ ਦੀ ਜਿੱਦੇ ਪੂਰਾ ਕਰੜਾ ਦਿਨ ਹੋਇਆ ਨਾ ਉਹਦੇ ਬਾਜੀ ਉਹਦੀ ਹੋਊਗੀ, ਜਿੰਨਾ ਮਰਜ਼ੀ ਕੋਈ ਕਿਸੇ ਦਾ ਕਿੱਡਾ ਹੀ ਤਕੜਾ ਹੋਵੇ।
ਜੀ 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 ਠਾੜ ਵਾਲੇ ਜੀ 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 ਜੀ
ਅਸੀਂ ਤਾਂ ਇਹ ਚੀਜ਼ ਪਤਰਿਆਈਆਂ ਇਹ ਗੱਲਾਂ ਸਾਡੇ ਕੋਲੇ ਆਉਂਦੇ ਰਹੇ ਆ, ਸ਼ੇਰਾ ਆਉਂਦਾ ਰਿਹਾ, ਗਿੱਦੀ ਆਉਂਦਾ ਰਿਹਾ, ਹਾਂਜੀ, ਤੇ ਜਮੀਤਾ ਨਿਹੰਗ ਆਉਂਦੇ ਰਹੇ ਆ, ਹਾਂਜੀ, ਤੇ ਬੋਗਾ ਆਉਂਦਾ ਰਿਹਾ, ਗੁੱਗੜ ਆਉਂਦਾ ਰਿਹਾ, ਅਹ ਦੂਜਾ ਉਹ ਰੋਡਾ ਆਉਂਦੇ ਰਹੇ ਆ, ਹਾਂਜੀ।
ਜੀ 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 ਜੀ
ਇਹ ਮਤਲਬ ਇਹਨਾਂ ਇੱਕ ਵਾਰੀ ਦੀ ਮੈਂ ਤੁਹਾਨੂੰ ਗੱਲ ਸੁਣਾਉਣਾ ਵੀ ਇਹ ਇੱਕ ਵਾਰੀ ਨਾ ਅਸੀਂ ਘੋਲਗੇ ਗਏ, ਤੁਸੀਂ ਵੀ ਸ਼ਾਇਦ ਨਾਲ ਸੀ, ਤੇ ਰੁਲਦੂ ਨੇ ਕਬੂਤਰ ਛੱਡਤਾ ਸੁੱਖ ਨਾਲ ਆਏ ਨੇ ਤੇ
ਹਾਂ,
ਜੀ ਜੀ
ਨਾਲ ਗਿੱਦੀ ਸੀਗਾ, ਤੇ ਜੋ ਕਬੂਤਰ ਛੱਡਤਾ, ਜਦੋਂ ਆਏ ਬੈਠੇ ਛੱਡ ਕੇ ਓਲੇ ਦੇ ਕੇ ਤੇ ਆਏ ਉਹ ਆਂਹਦੇ ਵੀ ਰੋਟੀ ਖਾ ਲਓ, ਰੋਟੀ ਖਾ ਲਓ, ਤੇ ਆਏ ਪਿੱਪਲ ਹੇਠਾਂ ਅਸੀਂ ਬੈਠੇ ਸੀ ਅਹ ਧਰਮਸ਼ਾਲਾ 'ਚ, ਤੇ ਆਏ ਜਦੋਂ ਰੁਲਦੂ ਨੇ ਕਿ ਨਾ ਤਿੱਤਰ ਚੰਬੀ ਜੀ ਵੀ ਜਾਣੀ ਬਦਲੇ ਚ ਮਾੜੀ ਜਿਹੀ
ਜੀ ਜੀ
ਬੱਦਲ ਜਾ ਹੋ ਗਿਆ ਮਾੜਾ ਜਿਹਾ।
ਥੋੜੀ ਜਿਹੀ ਬਦਲੀ ਜੀ ਆ
ਹਾਂ ਹਾਂ ਕਪਾਹ ਜੀ ਬਣਨ ਲੱਗ ਗਈ,
ਹਾਂ,
ਜੀ ਜੀ ਜੀ
ਤੇ ਰੁਲਦੂ ਐਂ ਕਰਕੇ ਆਂਦਾ ਕਿਤੇ ਪਤਾ
ਜੀ
ਉਹਦਾ ਇਹ ਤਾਂ ਨੌ ਨਹੀਂ ਵੱਜੇ, ਹਰਕਤ ਨਾ ਗਏ।
ਜੀ।
ਉਹਦਾ ਹਰ ਗਏ ਬਸ। ਜਾਣੀ ਉਹ ਇੰਨੇ ਤੇਜ਼ ਬੰਦੇ ਸੀਗੇ, ਦਿਮਾਗ ਇੰਨਾ ਤੇਜ਼ ਸੀ ਉਹਨਾਂ ਦਾ ਵੀ ਉਹਨਾਂ ਨੂੰ ਪ- ਫੜਕ ਤੜਕੇ ਪਤਾ ਲੱਗ ਜਾਂਦਾ ਸੀ ਵੀ ਅੱਜ ਆਪਣਾ ਉੱਡੂਗਾ ਕਿ ਨਹੀਂ ਉੱਡੂਗਾ।
ਜੀ। ਕਿ ਨਹੀਂ ਉੱਡਣਾ।
ਜਿੱਦੇ ਦਿਨ ਲੱਗ ਗਿਆ ਕਰੜਾ, ਉਹਨਾਂ ਨੇ ਪਾਸੇ ਹੋ ਕੇ ਬਹਿ ਜਾਣਾ ਤੇ ਬਹਿਣਾ ਵੀ ਕਿੱਥੇ?
ਉਹਦਾ ਸਿਉਂਦੇ ਨਹੀਂ, ਸਿਉਂਦੇ ਨਹੀਂ ਸੀ।
ਬਾਹਰ ਛੱਪੜ ਤੇ ਲੁੱਕ ਕੇ, ਕੋਈ ਪੈਸਾ ਨਾ ਲਾ ਜੇ, ਕੋਈ ਸਾਨੂੰ ਵੇਖ ਨਾ ਲਵੇ।
ਜੀ। ਜੀ।
ਤੇ ਜਦੋਂ ਵੇਖੀ ਜਾਣਾ ਤੇ ਦੂਜੇ ਨੂੰ ਅਹ, ਉਹ ਵੇਖਣਾ ਵੀ ਆ ਛੱਪੜ ਨੂੰ ਆਉਂਦਾ, ਉਹਦੇ ਨਾਲ ਕਿਸੇ ਨੂੰ ਪਾਸੇ ਨੂੰ ਦੇ ਕੇ ਨਾ ਪੈਸੇ ਘੱਲ ਦੇਣਾ ਵੀ ਇਸ ਕਬੂਤਰ ਨਾਲ ਰੰਗ ਨਾਲ ਨਾ ਉਹਨੂੰ ਸੱਦ ਕੇ ਪੈਸੇ ਲਵਾ।
ਜੀ।
ਤੇ ਉਹ ਬੰਦੇ ਆਪਣੇ ਤੇ ਅਣਜਾਣ ਹੁੰਦੇ ਸੀਗੇ, ਉਹ ਪੈਸੇ ਲਾ ਲੈਣੇ ਤੇ ਉਹ ਜਿੱਤ ਕੇ ਘਰੇ ਜਾ ਵੜਦੇ ਤੇ ਸਾਰੀ ਬਾਜੀ ਤੇ ਸਾਡੇ ਜਿਹੜੇ ਉਤਲੇ ਪੈਸੇ ਲੱਗੇ ਉਹ ਲੈ ਜਾਂਦੇ।
ਜੀ।
ਇੰਨੇ ਜਾਣੇ ਕਿ ਮੈਂ ਤਾਂ ਉਹਨਾਂ ਨੂੰ ਪਹਿਲਾ ਪਹਿਲ ਉਹਨਾਂ ਨੂੰ ਦੇਊਂਗਾ ਵੀ ਸਭ ਤੋਂ ਮੇਨ ਪੰਜਾਬ ਚੋਂ ਉਹ ਬੰਦੇ ਸੀ ਖਿਡਾਰੀ।
ਬਿਲਕੁਲ ਜੀ।
ਕਾ ਖੇਡ ਚੱਲੀ ਉੱਥੋਂ ਆਏ।
ਬਸ।
ਬਿਲਕੁਲ ਚੱਲੀ ਉੱਥੋਂ।
ਹਾਂ
ਹਾਂ ਹਾਂ।
ਤੁਹਾਡੀਆਂ ਦੋ ਗੱਲਾਂ ਦੇ ਅਹ, ਗੱਲਾਂ ਚੋਂ ਹੀ ਮੈਂ ਸਵਾਲ ਪੁੱਛੂੰਗਾ ਹਨਾ।
ਹਾਂਜੀ।
ਇੱਕ ਤਾਂ ਤੁਸੀਂ ਅਹ, ਜ਼ਿਕਰ ਕੀਤਾ ਸੀ ਵੀ ਆਪਾਂ ਕਿੱਧਰ ਪੰਗਾ ਲੈ ਲਿਆ ਠਾੜ 'ਚ।
ਹਾਂ।
ਅੱਜ ਵੀ ਅਹ, ਜਿਹੜੇ ਅਗਾਂਹ ਉਹਨਾਂ ਦੀ ਚੱਲੀ ਆਉਂਦੀ ਆ ਹਨਾ, ਮਿੱਡੂ ਮਾਨ ਸਭ ਤੋਂ ਪੁਰਾਣੇ ਰਹਿ ਗਏ ਹਨਾ।
ਹਾਂਜੀ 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 ਹਾਂਜੀ
ਅੱਜ ਵੀ ਉਹਨਾਂ ਜਿਵੇਂ ਭਲਵਾਨ ਖਾੜੇ 'ਚ ਨਹੀਂ ਵੜ ਜਾਂਦਾ, ਥਾਪੀ ਮਾਰਦਾ ਵੀ ਆ ਜਾਓ, ਉਹ ਹਾਂਜੀ ਅੱਜ ਵੀ ਅਹ, ਠਾੜ 'ਚ ਹੈ ਨਾ ਜਿਹੜੀ ਉਹਨਾਂ ਦੀ ਬੜਕ ਇਹ ਹੈ ਵੀ ਠਾੜ 'ਚੋਂ ਕੋਈ ਵਿਰਲਾ ਹੀ ਜਿੱਤ ਕੇ ਜਾਂਦਾ ਹੈ, ਹਰੇਕ ਬੰਦਾ ਜਿੱਤ ਕੇ ਨਹੀਂ ਜਾਂਦਾ।
ਹਾਂ, ਸਵਰਾਜ ਸੀਗਾ ਇੱਕ ਕਾਨੇ ਵਾਲੀ ਤੋਂ। ਹਾਂ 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 ਹਾਂ, ਜਿੱਤ ਗਏ। ਹਾਂ, ਉਹ ਮੈਂ ਤੁਹਾਨੂੰ ਬੇਨਤੀ ਜਿਹੜੀ ਪਹਿਲਾਂ ਕੀਤੀ ਸੀ ਨਾ ਵੀ ਉਹਨਾਂ ਜਿੱਦਾਂ ਮੈਂ ਪਹਿਲਾਂ ਵੀ ਜਿੰਨਾ ਜਿੱਦੇ ਉਹਨਾਂ ਦਾ ਦਿਨ ਲੱਗ ਗਿਆ, ਟੈਂਪਰੇਚਰ ਮਤਲਬ ਫੁੱਲ ਹੋਇਆ, ਉਹਦੇ ਨਹੀਂ ਉਹ ਮਾਰਦੇ ਤੇ ਉਹਦਾ ਕਿੱਡਾ ਹੀ ਤਗੜਾ ਤੁਹਾਡਾ ਭੁੱਲ ਬਾਈ।
ਜੀ। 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 ਜੀ।
ਉਹਦੇ ਮਚਾ ਕੇ ਸਵਰਾਜ ਨੇ ਆਪਣੇ ਨਾਲ
ਤੇ ਜਿੱਦੇ ਜਿੱਦੇ ਮਾੜਾ ਉਨੀ ਕੁ ਉਹਦੇ ਉਹਨਾਂ ਤੁਹਾਨੂੰ ਤੜਕੇ ਹੀ ਕਹਿ ਦੇਣਾ, ਕੰਨੀ ਤੇ ਹੋ ਕੇ ਬਹਿ ਜਾਣਾ, ਬਸ ਵੀ ਸਾਡਾ ਨਹੀਂ ਜਿੱਤਦਾ, ਭਾਵੇਂ ਕਿੱਡਾ ਹੀ ਤਗੜਾ ਹੋਵੇ, ਆਖਣ ਨਹੀਂ ਜੀ ਸਾਡਾ ਨਹੀਂ।
ਜੀ। ਜੀ।
ਰੁਲਦੋ ਐਡਾ ਤਗੜਾ ਖਿਡਾਰੀ ਪੁਰਾਣਾ ਬੁੜਾ ਸੀਗਾ, ਐਡਾ ਉਹਦੀ ਮਤਲਬ ਦਿਮਾਗ ਤੇਜ਼ ਸੀ। ਹੁਣ ਉਹਦੇ ਗਿੱਧੇ ਨੂੰ ਆਸ ਪਾਸੇ ਗਿੱਧੇ ਪਤਾ ਹਾਰ ਗਏ ਹਲੇ, ਹਾਲਾਂਕਿ ਕਬੂਤਰ ਛੱਡੇ ਹੀ ਸੀ, ਉਹਦਾ ਬਸ ਵੀ ਆਪਣੀ ਤੇ ਚਾਰ ਵਜੇ ਬਹਿ ਗਿਆ ਤੇ ਲੋਕਾਂ ਨੇ ਦਿਨ ਚ ਪਾਇਆ ਤੇ ਰੁਲਦੋ ਦਾ ਕਿਉਂ ਐ ਸੀ ਗੱਲ ਉਦੋਂ ਬਹੁਤ।
ਜੀ।
ਮੈਂ ਤਾਂ ਉਹਨਾਂ ਨੂੰ ਮੰਨਦਾ, ਕੋਈ ਮੰਨੇ ਨਾ ਮੰਨੇ, ਸਭ ਤੋਂ ਤੇਜ਼ ਤਰਾਰ ਠਾੜ ਦੇ ਲੋਕ ਸੀਗੇ ਆਪਣੇ ਪੰਜਾਬ 'ਚ।
ਜੀ।
ਅੱਜ ਚਾਹੇ ਕੁਝ ਲੋਕ ਹੋਰ ਬ- ਤੇਜ਼ ਹੋ ਗਏ ਨੇ, ਹੋਰ ਤੋਂ ਕੋਈ ਅ- ਅ- ਵਧੀ ਜਾਂਦੇ ਸੋਰਸ, ਆਪੋ ਆਪਣੇ ਦਿਮਾਗ ਵਧੀ ਜਾਂਦੇ ਆ।
ਜੀ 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 ਜੀ।
ਤੇ ਪਰ ਹੁਣ ਕੀ ਹੋਰ ਕੀ ਹੁੰਦਾ, ਉਹ ਹੁਣ ਕੰਮ ਉਹਦੇ ਉਲਟ ਹੁੰਦਾ।
ਜੀ।
ਹੁਣ ਆਪਣਾ ਕਬੂਤਰ ਠਾਠ ਜਾ ਕੇ ਜਿੱਤਦਾ, ਉਹਨਾਂ ਦੇ ਹੱਥ
ਉਹਨਾਂ ਦੇ ਹੱਥ।
ਆਪਣਾ ਇਧਰ ਕੋਈ ਛੱਡ ਦੇ, ਕੋਈ ਮਤਲਬ ਨਹੀਂ ਵੀ।
ਜੀ।
ਹੁਣ ਪਿੱਛੇ ਭੁੱਟੋ ਸੀਗਾ, ਅਮ ਲਾਂਭਾ ਨੂੰ ਇੱਕ ਘਣੀਏ ਤੋਂ ਗੁਰਦੇਵ ਸੀਗਾ, ਠੀਕ ਆ, ਇੱਕ ਰਮਾਣਿਆ ਤੋਂ ਮੱਖਣ ਡਾਕਟਰ ਸੀਗਾ।
ਜੀ।
ਡਾਕਟਰ ਸੀਗਾ।
ਜੀ।
ਇਹ ਜਾਣੀ ਤਿੰਨ ਚਾਰ ਬੰਦੇ ਠਾਠ ਤੇ ਜਾ ਕੇ ਬਾਜ਼ੀਆਂ ਛੱਡਦੇ ਰਹੇ ਤੇ ਜਿੱਤਦੇ ਰਹੇ ਉਹਨਾਂ।
ਜਿੱਤਦੇ ਰਹੇ ਜੀ।
ਹਾਂ, ਹੁਣ ਉਹਨਾਂ ਉਹਦੇ ਥੋੜਾ ਫਰਕ ਪਿਆ। ਵੈਸੇ ਤਾਂ ਉਹਨਾਂ ਫਰਕ ਤਾਂ ਨਹੀਂ ਮੈਂ ਮੰਨਦਾ ਵੀ ਰੁਪਈਏ ਚ ਜਾਣੀ ਚਾਲੀ ਕੁ ਪੈਸੇ ਦਾ ਫਰਕ ਪੈ ਗਿਆ।
ਜੀ। ਜੀ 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 ਜੀ।
ਹਾਂ,
ਦੂਜਾ ਕਹਿੰਦੇ ਵੀ ਬਾਬਾ ਜੀ ਰੁਲਦੂ ਦਾ ਕਬੂਤਰ ਜਿਹਦੇ ਗਰਮੀ ਪੂਰੀ ਪੈਂਦੀ ਸੀ, ਕਹਿੰਦੇ ਵੀ ਆਖ ਦਿੰਦੇ ਹਟ ਜਾਓ ਪਾਸੇ।
ਬਸ ਮੈਂ ਤੁਹਾਨੂੰ ਬੇਨਤੀ ਪਹਿਲਾਂ ਕਰ ਚੁੱਕਿਆ, ਉਹ ਪਹਿਲਾਂ ਹੀ ਦੱਸ ਸੀ ਤੇ ਉਦੋਂ ਹੀ ਦੱਸਦੇ ਬਸ ਵੀ।
ਉਹ ਦੱਸੀ ਜਾਂਦਾ ਸੀ।
ਜੀ।
ਤੇ ਉਦੋਂ ਫਿਰ ਉਹ ਕੰਨੀ ਤੇ ਉਹਦੇ ਪਾਸੇ ਲੁੱਕ ਕੇ ਬਹਿੰਦੇ ਹੁੰਦੇ ਸੀ ਵੀ ਕੋਈ ਸਾਨੂੰ ਪੈਸਾ ਨਾ ਲਵਾ ਲੇ ਜਾਂ ਸਾਨੂੰ ਸਾਂਝੀ ਨੂੰ ਨਾ ਕਹਿ ਦੇ ਜਾਂ ਕੋਈ ਇੱਕ ਇਹੋ ਜਿਹਾ ਬੰਦਾ ਦੇਸੀ ਜਾਂ ਵਿੱਚ ਕੋਈ ਨਾ ਛੱਡ ਦੇਣਾ ਤੇ ਵੀ ਤੂੰ ਕੱਲੀ ਨਿਗਾਹ ਹੀ ਰੱਖਣੀ ਬਸ, ਤੇ ਜਦੋਂ ਮੁੱਕ ਜਾਣੀ ਫੇਰ ਵਿੱਚ ਆ ਜਾਣਾ ਉਹਨਾਂ ਨੇ।
ਇੱਕ ਹਾਂਜੀ, ਜੀ ਜੀ ਜੀ।
ਐਂ ਹੁੰਦਾ।
ਇੱਕ ਜਿਹੜਾ ਉਦੋਂ ਪੈਸਾ ਲੱਗਦਾ ਸੀ ਜੀ ਕਬੂਤਰਾਂ ਤੇ, ਕੋਈ ਪੰਜ ਰੁਪਏ ਲਾਉਂਦਾ ਸੀ ਜਾਂ ਦਸ ਰੁਪਏ ਲਾਉਂਦਾ ਸੀ, ਉਹ ਅਹ, ਤਾਂ ਲਵਾਉਂਦੇ ਸੀ ਵੀ ਮੇਰੇ ਕਬੂਤਰ ਦੀ ਨਿਗਾਹ ਰੱਖੂਗਾ।
ਹਾਂਜੀ ਹਾਂ ਹਾਂਜੀ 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 ਹਾਂ ਲਾ ਲੈਂਦੇ ਸੀ। ਨਿਗਾਹ ਰੱਖੇ, ਨਿਗਾਹ ਰੱਖੇ, ਹਾਂ। ਨਹੀਂ ਜੀ ਨਹੀਂ, ਇੱਕ ਇਹ ਵੀ ਮੈਂ ਤੁਹਾਡੀ ਗੱਲ ਬੇਨਤੀ ਮੰਨਦਾ, ਇਹ ਵੀ ਇੱਕ ਗੱਲ ਹੋਰ ਵੀ ਸੀਗੀ।
ਜੀ ਜੀ।
ਉਦੋਂ ਪੈਸਾ ਬਣਦਾ ਨਹੀਂ ਸੀ
ਜੀ।
ਉਦੋਂ।
ਮੁੱਢ ਪੂਰੇ ਹੋਣੇ ਮੁਸ਼ਕਲ ਹੋ ਜਾਂਦਾ।
ਮੈਂ ਤੁਹਾਨੂੰ ਨਿੱਕੀ ਜਿਹੀ ਗੱਲ ਅਹ, ਇਹ ਰਾਜੇ ਦੇ ਡੈਡੀ ਦੀ ਗੱਲ ਸੁਣਾਉਣਾ ਹੈ।
ਜੀ।
ਅਸੀਂ ਨਿੱਕੇ ਨਿੱਕੇ ਕਿੰਨੇ ਕੁ ਇਹਨਾਂ ਬੱਚਿਆਂ ਤੋਂ ਇੰਨੇ ਕੁ ਹੋਵਾਂਗੇ ਜਾਣੀ, ਤੇ ਇਹਦੇ ਡੈਡੀ ਦਾ ਸੁਭਾਅ ਸੀਗਾ ਮੇਰੇ ਪਿਓ ਨਾਲ, ਇਹਨਾਂ ਦਾ ਸਾਡੇ ਇਹਨਾਂ ਦਾ ਪਿਆਰ ਬਹੁਤ ਸੀ ਆਪਸ ਵਿੱਚ।
ਜੀ। ਜੀ।
ਤੇ ਇਹ ਅੱਡੇ ਤੇ ਉਦੋਂ ਅੱ- ਅੱਡੇ ਤੇ ਕੋਈ ਮਾੜਾ ਮੋਟਾ ਜਿਹਾ ਹੁੰਦਾ ਸੀ, ਐਡਾ ਨਹੀਂ ਸੀ ਕੋਈ ਰੌਣਕ ਨਹੀਂ ਹੁੰਦੀ ਸੀ।
ਜੀ।
ਤੇ ਉਹ ਇੱਕ ਪਿੰਡ ਦਾ ਮੁੰਡਾ ਸੀਗਾ ਮਾਈਆ ਸਿੱਖਾਂ ਦਾ, ਤੇ ਉਹਨੂੰ ਹੱਸਣ ਲੱਗ ਗਿਆ। ਉਹ ਆਂਹਦਾ ਵੀ ਮੇਰਾ ਬਾਜੀ ਬਣ।
ਜੀ।
ਉਹ ਆਂਹਦਾ ਬਾਜੀ ਆ ਮੇਰੇ ਕੋਲ ਤਾਂ ਹੈ ਨਹੀਂ, ਤਾਂ ਤੇਰੇ ਕੋਲ ਕਬੂਤਰ ਹੈਗੇ ਤੇ ਮੇਰੇ ਮੇਰੇ ਕੋਲ ਤਾਂ ਹੈ ਨਹੀਂ।
ਜੀ।
ਤੇ ਉਹ ਇਹਦਾ ਡੈਡੀ ਦਾ ਸੁਭਾਅ ਹਾਸਾ ਹਾਸਾ ਮਖੌਲ ਦਾ, ਮਤਲਬ ਉਹ ਝੇਡਾਂ ਬਾਹਲੀਆਂ ਕਰਦਾ ਹੁੰਦਾ ਸੀ।
ਜੀ।
ਉਹ ਆਂਹਦਾ ਮੈਂ ਵੀ ਜਾਂ ਤਾਂ ਲੱਤ ਤੇ ਨਾ ਜਾਂ ਬਾਜੀ ਬਣ।
ਜੀ।
ਉਹ ਆਂਹਦਾ ਨਹੀਂ ਜੀ, ਮੈਂ ਤਾਂ ਮੇਰੇ ਕੋਲ ਤਾਂ ਹੈ ਨਹੀਂ।
ਜੀ।
ਤੇ ਆਂਹਦਾ ਫਿਰ ਇੱਧਰ ਲੱਤ ਹੇਠ ਦਿੰਦਾ।
ਜੀ।
ਉਹ ਗੱਲਾਂ ਕਰਨ ਲੱਗ ਗਿਆ।
ਜੀ।
ਚਲੋ ਪੰਜਾਂ ਸੱਤਾਂ ਦਿਨਾਂ ਦੀ ਉਹ ਉਹ ਆਂਹਦਾ ਚੱਲ ਕੋਈ ਗੱਲ ਨਹੀਂ, ਵੇਖੀ ਜਾਓ।
ਜੀ।
ਉਹਨੇ ਇੱਕ ਬੱਚਾ ਜਿਹਾ ਨੀਲਾ ਜਿਹਾ ਸੀ ਉਹਦੇ ਕੋਲੇ, ਤੇ ਉਹਨੇ ਉਸੇ ਨਾਲ ਹੀ ਬੰਨ ਲਈ। ਚਾਹਾਂ ਦਾ ਵੇਖੀ ਜਾਊ ਵੀ ਵੀ ਦੇਣ ਨਾਲੋਂ ਤੇ ਲੱਤ ਹੇਠ ਲੰਘਣਾ ਤਾਂ ਉਹ ਚੰਗੇ ਹੀ ਆ।
ਚੰਗੇ ਹੀ ਆ, ਸਹੀ ਹੈ ਜੀ।
ਚਲੋ ਕੋਈ ਨਹੀਂ, ਬੜੀ ਗੱਲ।
ਜੀ।
ਜਾ ਵੜੇ। ਬਾਜੀ ਕਿੰਨੇ ਰੁਪਏ? ਚਾਲੀ ਰੁਪਏ।
ਜੀ।
ਤੇ ਅਸੀਂ ਨਿੱਕੇ ਨਿੱਕੇ ਹੁੰਦੇ, ਸਾਨੂੰ ਸ਼ੌਕ ਮੂਲੋਂ ਜ਼ਿਆਦਾ ਹੁੰਦੇ ਸੀ, ਅਸੀਂ ਛੇ ਸੱਤ ਜਣੇ ਰਲ ਗਏ।
ਜੀ।
ਤੇ ਉਹ ਤੁਹਾਡੇ ਵਾਲੀ ਗੱਲ, ਕਿਸੇ ਨੇ ਦੋ ਰੁਪਏ ਦੇ ਦੇ, ਕਿਸੇ ਨੇ ਇੱਕ ਦਿੱਤਾ, ਤੇ ਅਸੀਂ ਚਾਲੀ ਇਕੱਠੇ ਕਰ ਲਏ।
ਜੀ।
ਚਾਲੀ ਇਕੱਠੇ ਕਰ ਲਏ ਤੇ ਉਹਨਾਂ ਦਿਨਾਂ 'ਚ ਇਹਦਾ ਡੈਡੀ ਤੇ ਗਿੱਦੀ ਵੀ ਉਹਦੇ ਇੱਥੇ ਸੀ, ਕੁਦਰਤੀ ਕਿਤੇ ਆਇਆ ਹੋਇਆ ਸੀ।
ਜੀ।
ਉਹਨਾਂ ਦੀ ਭੈਣ ਸੀ ਇੱਥੇ ਗਿੱਡੀ ਦੇ ਸ਼ੇਰੇ ਭੈਣ ਵਿਆਹੀ ਵੀ
ਹਾਂ, ਗਿੱਦੀ ਦੀ ਭੈਣ ਸੀ। ਉਹ ਜਾਂ ਤਾਂ ਇਹਨਾਂ ਦੇ ਆਉਂਦਾ ਸੀ
ਜੀ।
ਰਹਿੰਦਾ ਸੀ।
ਜਾਂ ਉਹ ਸਾਡੇ ਘਰੇ ਸੌਂਦਾ ਸੀ ਜਾ ਕੇ।
ਜੀ।
ਉਹਦੀ ਭੈਣ ਦੇ ਘਰੇ ਬਹੁਤ ਘੱਟ ਜਾਂਦਾ ਸੀ।
ਜੀ।
ਤੇ ਜਾਵੜੇ ਸਾਹੋ ਬਾਈ ਛੱਡ ਲਈ। ਹੁਣ ਉਹ ਬੱਚਾ ਸੀਗਾ, ਇਹ ਕਬੂਤਰੀ ਫਰਸਰ ਸੀ।
ਜੀ।
ਅੱਛਾ, ਹੁਣ ਬੱਚਾ ਤੇ ਕਬੂਤਰੀ, ਬੱਚੇ ਨੂੰ ਜੇ ਕੋਈ ਬੱਚਾ ਚੱਲ ਪਿਆ ਨਾ, ਬੱਚੇ ਨੂੰ ਜਿੱਤਣਾ ਬਹੁਤ ਔਖਾ, ਭਾਵੇਂ ਉਹ ਕਿੰਨਾ ਹੀ ਮਾੜਾ ਕਿੰਨਾ ਹੀ ਹੈ।
ਬਿਲਕੁਲ। ਜੀ।
ਉਹਨਾਂ ਨੇ ਇਹਨੇ ਕਬੂਤਰੀ ਛੱਡੀ ਤੇ ਉਹ ਉੱਚੀ ਹੋ ਗਈ। ਫਰਸਰ ਸੀ, ਉੱਚੀ ਟੋਟਾ ਸੀ।
ਜੀ।
ਉਹ ਪੱਧਰ ਜਾ ਕਰਦਾ, ਗੇੜੇ ਗੁੜੂ ਦਿੰਦਾ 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 ਤੇ ਗਿਆਰਾਂ ਕੁ ਵੱਜ ਗਏ।
ਜੀ।
ਉਹ ਥੋੜੀ ਜਦੋਂ ਨੀਵੀਂ ਆਈ ਤੇ ਉਹਦੇ ਉੱਤੇ ਲੱਗ ਗਿਆ।
ਜੀ।
ਉੱਤੇ ਲੱਗ ਗਿਆ, ਜੇ ਮਾੜੀ ਤਾਣ ਹੋਵੇ ਤਾਣ ਹੋ ਜੇ, ਠਾਣ ਹੋ ਜੇ ਠਾਣ ਹੋ ਜੇ।
ਜੀ।
ਅਖੀਰ ਜੀ ਇੱਕ ਵਜੇ ਉਹ ਬਹਿ ਗਈ ਤੇ ਉਹਨੇ ਬਾਜੀ ਜਿੱਤ ਲਈ।
ਜੀ। ਜੀ।
ਤੇ ਚਾਲੀ ਰੁਪਏ ਸਾਥੋਂ ਐ ਇਕੱਠੇ ਨਹੀਂ ਹੋਏ, ਇੱਕ ਇੱਕ ਰੁਪਈਆ ਦੋ ਦੋ ਰੁਪਈਏ ਇਕੱਠੇ ਕਰਕੇ ਦਾ ਦੇ ਦਿੱਤੇ ਹੈਂ।
ਜੀ।
ਤੇ ਉਹ ਉਹ ਗਿੱਧੇ ਗਿੱਦੀ ਤੋਂ ਆਂਦਾ ਚਾਚਾ ਮੇਰਾ, ਮੈਂ ਚਾਚਾ ਲੱਗਦਾ ਸੀ ਮੇਰੇ ਚਾਚੇ ਥਾਂ ਆਂਹਦਾ ਕੰਜ ਦਾ ਅਜੇ ਨਹੀਂ ਚੱਲਦਾ, ਦਿਨ ਚ ਵਿੱਚ ਚੱਲਾਂਗੇ, ਝੇਡਾ ਕਰਾਂਗੇ ਲੋਕ ਪੀ ਪੂ ਕੇ ਚੱਲਾਂਗੇ ਤੇ ਪੈ ਤੇ ਇਹ ਜਿਹੀਆਂ ਗੱਲਾਂ ਸੀ ਉਦੋਂ।
ਜੀ। ਜੀ। ਜੀ।
ਉਦੋਂ ਪਿਆਰ ਵਾਲਾ ਸੀਗਾ, ਸ਼ੌਂਕ ਵਾਲਾ ਸੀ ਤੇ ਪਿਆਰ ਵੀ ਵਾਲਾ ਸੀ।
ਪਿਆਰ। ਜੀ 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 ਜੀ।
ਹਾਂ, ਐ ਨਹੀਂ ਸੀ ਕੋਈ ਗੱਲ ਵੀ ਕੋਈ ਜਿੱਤ ਗਿਆ ਹਾਰ ਗਿਆ ਤੇ ਵੀ ਉਹਦੇ ਅਹ, ਖਿਲਾਫ ਬੋਲਣਾ, ਐ ਨਹੀਂ ਸੀ ਕੋਈ ਕੋਈ ਗੱਲ, ਚੱਕਰ ਨਹੀਂ ਸੀ।
ਜੀ ਜੀ ਜੀ।
ਹਾਂ।
ਇਹ ਫਿਰ ਬਾ- ਬਾਬਾ ਜੀ, ਕਬੂਤਰ ਫਿਰ ਹੁਣ ਤੁਹਾਡੇ ਕੋਲ ਕਿਹੜੀ ਨਸਲ ਕਿਹੜੀ ਹੈ ਹੁਣ ਇਸ ਟਾਈਮ?
ਨਸਲ ਤਾਂ ਸਾਡੇ ਜਿਉਂ ਅਸੀਂ ਰੱਖਿਆ ਨਾ ਵੀ ਆਹ ਸੱਠ ਸਾਲ ਹੋ ਗਏ ਹੋਣਗੇ, ਸਾਡੀ ਉਹੀ ਤੁਰੀ ਹੁੰਦੀ ਬਸ ਪਹਿਲਾਂ ਤੋਂ।
ਜੀ ਜੀ ਉਹੀ ਤੁਰੀ ਆਉਂਦੀ ਹੈ।
ਹਾਂ, ਉਹ ਕਬੂਤਰ ਸਾਡੇ ਉੱਡੇ ਬਹੁਤ, ਸੱਤ ਲੋਕ ਬਹੁਤ ਲਗਾਏ ਆ, ਬਹੁਤ ਚੰਗੇ ਉੱਡੇ। ਸੱਭੀ ਲਗਿਆ ਉਹਦੇ ਕੋਲੇ, ਬਹੁਤ ਚੰਗੇ ਉੱਡੇ, ਮੋਗੇ ਲਗਾਏ, ਘਣੀਏ ਲਗਾਏ, ਬਹੁਤ ਥਾਈਂ ਲਗਾਏ ਕਬੂਤਰ, ਕਿਤੇ ਮਾੜੇ ਉੱਡੇ ਹਰੇ ਹੀ ਨਹੀਂ ਪਏ।
ਜੀ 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 ਜੀ। ਤੁਸੀਂ ਛੱਡਦੇ ਹੋ ਹੁਣ ਬਾਜੀਆਂ?
ਹਾਂ ਹਾਂਜੀ ਹਾਂ।
ਹੁਣ ਛੱਡਦੇ ਹੋ ਤੁਸੀਂ। ਅਹ ਕੌਣ ਨਾਲ ਬਾਈ ਬਾਈ ਜਾਂਦਾ ਪਿੱਛੇ? ਅਹ ਕੀ ਨਾਂ ਸੀ ਬਾਈ ਜੀ ਆਪਣਾ?
ਗੋਲਡੀ।
ਗੋਲਡੀ।
ਹਾਂ,
ਹੁਣ ਐਤਕੀ ਜਾਣ ਲੱਗੇ ਆ, ਸਹੀ ਤਾਂ ਐਤਕੀ ਚਲਾਵਾਂਗੇ ਕੰਮ।
ਜੀ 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 ਜੀ
ਪਹਿਲਾਂ ਤਾਂ ਕੰਮ ਠੰਡਾ ਹੀ ਸੀ।
ਜੀ। ਹੋਰ ਕੋਈ ਪੁਰਾਣੀ ਅਹ, ਯਾਦ ਅਹ, ਦੱਸੋ ਬਹੁਤ ਆਪਣੇ ਬਾਬਾ ਜੀ ਜੰਟੇ ਦੀ ਕੋਈ ਯਾਦ ਹੋਵੇ ਹਨਾ, ਕਿਸੇ ਨਾਲ ਕੋਈ ਬਾਜੀ ਨਾ ਵੰਡੀ ਹੋਵੇ ਉਹਨਾਂ ਦੀ, ਕਿਉਂਕਿ ਅੱਜ ਸਬੱਬ ਬਣਿਆ ਆਪਣਾ ਗੱਲਾਂ ਦਾ।
ਯਾਦ ਉਦੋਂ ਕਹਿ ਲੈਂਦੇ ਤਾਂ ਜੀ ਉੜਦੇ ਵੀ ਸਾਰੇ ਵੰਡ ਵੀ ਲੈਂਦੇ ਸੀ।
ਜੀ।
ਅਸੀਂ ਉਹਨਾਂ ਸਮੇਂ ਤਾਂ ਉਡਾਉਂਦੇ ਵੀ ਇਕੱਠੇ ਸੀ ਸਾਰੇ, ਰਹਿੰਦੇ ਵੀ ਇਕੱਠੇ ਸੀ।
ਜੀ
ਇਹਨਾਂ ਦਰਵਾਜ਼ਾ ਜਾਈ ਛੋਟਾ, ਉੱਥੇ ਬੈਠੇ ਰਹਿਣਾ ਜਾ ਕੇ ਸਾਰੀ ਦਿਹਾੜੀ
ਜੀ
ਹਾਂ
ਹੈ। ਇੱਧਰ ਉੱਡਦਾ ਤਾਂ ਹੁਣ ਇੱਧਰ ਆ ਜਾਣਾ।
ਜੀ।
ਹਾਂ, ਤੇ ਮਿਲ ਮਿਲਦੇ ਰਹਿੰਦੇ ਰਹਿੰਦੇ ਰੋਜ਼ ਹੀ।
ਜੀ।
ਹਮ।
ਜਸਬੀਰ ਸਿੰਘ ਬਾਦਲ ਵੀ ਆਉਂਦੇ ਸੀ?
ਹਾਂ, ਉਹ ਕਬੂਤਰ ਚ ਬਹੁਤ ਲੈ ਗਏ ਸਾਥੋਂ।
ਹਾਂ।
ਤੇ ਉੱਥੋਂ ਵੀ ਲੈ ਕੇ ਗਏ ਕਬੂਤਰ ਜੀ।
ਹਾਂ ਹਾਂ।
ਤੇ ਅਹ, ਆਪਣੇ ਜਿਹੜੇ ਸਮਿਆਂ ਦੀ ਅਹ, ਤੁਸੀਂ ਗੱਲ ਕਰਦੇ ਹੋ ਬਾਬਾ ਜੀ, ਉਹਨਾਂ ਸਮਿਆਂ ਦੇ ਵਿੱਚ ਗਰਮੀ ਕਿੰਨੀ ਕੁ ਸੀ, ਅੱਜ ਕਿੰਨੀ ਕੁ ਪੈਂਦੀ ਹੈ ਤੇ ਉਦੋਂ ਕਿੰਨੀ ਕੁ ਗਰਮੀ ਦਾ ਕੀ ਫਰਕ ਹੈ? ਹੁਣ ਗਰਮੀ ਤਾਂ ਹੁਣ ਵੀ ਟੈਂਪਰੇਚਰ ਪੰਤਾਲੀ ਤੇ ਉੱਠ ਜਾਂਦਾ ਹੈ, ਉਦੋਂ ਵੀ ਪੰਤਾਲੀ ਤੇ ਸੀ, ਹੁਣ ਕੀ ਵਜ੍ਹਾ ਹੈ?
ਪਤਾ ਨਹੀਂ, ਉਦੋਂ ਤਾਂ ਇੰਨੀ ਗਰਮੀ ਸੀ ਨਾ ਕਿ ਹੁਣ ਮਰ ਜਾ ਇੱਥੇ ਲੀੜੇ ਭਿਉਂ ਕੇ ਵੜ ਗਿਆ, ਉਹਨੇ ਵੜ ਜਾ ਸੁੱਕ ਜਾਂਦੇ ਸੀ।
ਜੀ।
ਹੈਂ, ਧਰਤੀ ਦੇ ਪੈਰ ਨਹੀਂ ਭੁੱਜੇ ਲੱਗਦਾ ਸੀ ਉਸ ਸਮੇਂ, ਇੰਨੀ ਧੁੱਪ ਜ਼ਿਆਦਾ ਸੀ।
ਜੀ। ਉਹ ਸਮੇਂ 'ਚ। ਜੀ।
ਜੇ ਕਬੂਤਰ ਬਨੇਰੇ ਤੇ ਬਹਿ ਗਿਆ ਨਾ, ਉੱਤੇ ਹੀ ਮਰ ਜਾਂਦਾ ਸੀ।
ਜੀ।
ਤੇ ਹੰਬੇ ਥੱਕੇ ਹੋਣਾ, ਉਦੋਂ ਉੱਡਿਆ ਜਾਣਾ ਨਾ।
ਜੀ।
ਹਾਂ, ਹੁਣ ਤਾਂ ਤਾਂ ਬਹੁਤ ਜ਼ਿਆਦਾ।
ਕੀ ਕਾਰਨ ਹੈ ਇਹ ਜਿਹੜਾ ਕੋਈ ਝੋਨਾ ਲੱਗਣ ਲੱਗ ਗਿਆ?
ਹਾਂਜੀ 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 ਹਾਂਜੀ
ਇਹਦਾ ਕਾਰਨ ਹੈ ਵੀ ਨਮੀ ਵੱਧ ਗਈ ਹੈ, ਪਾਣੀ ਆ ਗਿਆ ਜ਼ਿਆਦਾ ਹਵਾ 'ਚ, ਇਹੀ ਕਾਰਨ ਹੈ ਜੀ
ਹਾਂਜੀ ਹਾਂਜੀ।
ਬਹੁਤ ਜ਼ਿਆਦਾ।
ਕਿ ਗੇਮ ਬਣ ਗਈ ਲੋਕਾਂ ਦੀ, ਗੇਮ ਵਧਾ ਲਈ ਲੋਕਾਂ ਨੇ ਤਾਂ ਉੱਡਣ ਲੱਗ ਗਏ ਜੀ।
ਤਰੀਕੇ ਆ ਜੀ ਹੁਣ।
ਹਾਂਜੀ।
ਨਹੀਂ, ਗੇਮ ਵੀ ਵਧਾ ਲਈ, ਇਹ ਵੀ ਗੱਲ ਤੁਹਾਡੀ ਪੱਕੀ ਹੈ, ਤੇ ਗਰਮੀ ਵੀ ਓਨੀ ਹੈ ਨਹੀਂ,
ਥੋੜੀ ਥੋੜੀ
ਗਰਮੀ ਹੈ ਨਹੀਂ
ਓਨੀ ਹੈ।
ਜਾਣਕਾਰੀ ਵੀ ਵੱਧ ਗਈ,
ਜੀ।
ਹਾਂ, ਜਾਣਕਾਰੀ ਵਧੀ ਨਹੀਂ, ਗਰਮੀ ਵੀ ਘੱਟ ਹੈ ਇਸ ਤਰ੍ਹਾਂ ਉਹ ਹੈ ਨਹੀਂ ਅੱਗੇ ਵੱਲ ਜਾਣਾ।
ਜਾਣਕਾਰੀ ਵੱਧ ਗਈ ਲੋਕਾਂ ਨੂੰ। ਤੇ ਹਾਂਜੀ ਹਾਂਜੀ ਹਾਂਜੀ।
ਜੀ।
ਠੰਡ ਵੀ ਇੰਨੀ ਸੀ, ਅਸੀਂ ਪਾਣੀ ਜਾਂ ਖਾਲ ਦੇ ਵਿੱਚ ਇੰਨਾ ਨਾ ਪਾਣੀ ਖੜਾ ਨਾ ਤੇ ਪਾਣੀ ਉੱਤੋਂ ਜਾਂਦੇ ਵੇਖੇ।
ਜੀ ਜੀ
ਹੁਣ ਠੰਡ ਵੀ ਓਨੀ ਹੈ ਨਹੀਂ।
ਜੀ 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 ਜੀ। ਫਿਰ ਅਹ, ਤੁਸੀਂ ਇੱਕ ਗੱਲ ਕੀਤੀ ਸੀ ਵੀ ਉਦੋਂ ਇੰਨਾ ਗਿਆਨ ਹੈ ਨਹੀਂ ਸੀ,
ਗਿਆਨ ਬਸ ਆਹੀ ਰਹੀ। ਹਾਂ
ਹੁਣ ਫਿਰ ਹੌਲੀ ਹੌਲੀ ਗਿਆਨ ਆਇਆ ਜੀ ਅੱਗੇ ਜਾ ਕੇ, ਹੁਣ ਗਿਆਨ ਆ ਗਿਆ ਵੀ ਕਬੂਤਰ ਆਪਾਂ ਐ ਛੱਡਣਾ ਆ ਗਿਆ ਜੀ।
ਹਾਂ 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 ਹੁਣ ਤਾਂ ਆ ਗਿਆ। ਹਾਂ ਹਾਂ ਹਾਂ।
ਤੇ ਜਦੋਂ ਗਿਆਨ ਆ ਗਿਆ ਉਸ ਤੋਂ ਬਾਅਦ ਫਿਰ ਜਿੱਤੀਆਂ ਆਪਾਂ ਬਾਜ਼ੀਆਂ ਕੋਈ ਮੇਨ ਬਾਜੀ?
ਬਾਜੀਆਂ ਤਾਂ ਇਹ ਪਹਿਲਾਂ ਤੋਂ ਲਾ ਕੇ ਬਥੇਰੀਆਂ ਜਿੱਤੀਆਂ ਜੀ, ਸਾਰਿਆਂ ਨੂੰ ਜਦ ਜਿੱਤੀਆਂ, ਪਰ ਮੈਂ ਕਿਤੇ ਬਾਹਰ ਅੰਦਰ ਨਹੀਂ ਗਿਆ ਸੀ, ਆਪਦੇ ਘਰੇ ਹੀ ਰਹਿਣਾ ਪਰਿਵਾਰ 'ਚ ਹੀ।
ਜੀ ਜੀ ਜੀ। ਜੀ
ਇਹ ਤਾਂ ਰੈਲੀ ਜਾਂਦਾ ਸੀ, ਇਹ ਸਾਰੇ ਜਾ ਆਉਂਦਾ ਸੀ।
ਜੀ
ਫਿਰ ਇਹ ਸਾਰੇ ਪਿੰਡਾਂ 'ਚ ਇਹਦੀ ਜ਼ਿਆਦਾ ਮਸ਼ਹੂਰ ਸੀ।
ਜੀ ਜੀ ਜੀ।
ਉਹ ਰਹਿੰਦੇ ਇਕੱਠੇ ਸਾਰੇ। ਉਹ ਜਿੱਥੇ ਜਾਣਾ ਨਾ ਉਹਨੇ ਉੱਥੇ ਮੇਲਾ ਲਾ ਲੈਣਾ, ਉੱਥੇ ਲਾ ਲੈਣਾ ਜਾ ਕੇ।
ਜੀ, ਜੀ।
ਜਿੱਥੇ ਜਾਣਾ ਉੱਥੇ ਮੇਲਾ। ਬਾਦਲ ਬਹੁਤ ਜਾਂਦਾ ਹੈ।
ਜੀ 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 ਜੀ
ਪੀਰਕੋਟ ਸਾਰੇ ਥਾਈਂ ਉਹਨੇ ਜਾਣਾ, ਤਾਂ ਕਿਹੜਾ ਵੀ ਜਿੱਥੋਂ ਨਹੀਂ ਗਿਆ।
ਜੀ ਜੀ ਜੀ। ਤੇ ਕਦੇ ਅਹ, ਬਾਈ ਮਿੱਕੀ ਜਾਂ ਉਹ ਵੀ ਕਬੂਤਰ ਲੈ ਕੇ ਗਏ?
ਨਹੀਂ, ਵਿੱਕੀ ਗਏ।
ਨਹੀਂ।
ਉਹ ਨਹੀਂ ਆਏ ਕਬੂਤਰ ਲੈ, ਉਹਨਾਂ ਕੋਲੇ ਆਪਦੇ ਪਹਿਲਾਂ ਦੇ ਸੀ।
ਹਾਂ।
ਹੋਰ ਬਾਬਾ ਜੀ ਕੋਈ ਅਹ, ਉਦੋਂ ਜਿਹੜੀਆਂ ਬਾਜ਼ੀਆਂ ਉੱਡਦੀਆਂ ਸੀਗੀਆਂ, ਉਦੋਂ ਤੋਂ ਹੀ ਪੈਸੇ ਸ਼ੁਰੂ ਤੋਂ ਹੀ ਲੱਗਦੇ ਸੀਗੇ, ਜਿਹੜੇ ਅੱਜ ਆਪਾਂ ਪੈਸੇ ਲੋਕ ਲਾ ਲੈਂਦੇ ਆ ਜਾਂ ਜਦਾਈ ਕਰਕੇ ਬਾਜ਼ੀਆਂ ਬੰਨ੍ਹਦੇ ਸੀਗੇ, ਉਦੋਂ ਵੀ ਪੈਸੇ ਲੱਗਦੇ ਸੀ ਵੀ ਤੂੰ ਮੇਰੇ ਨਾਲ ਬਾਜੀ ਲਾ, ਪੈਸੇ ਬੰਨ?
ਉਹ ਜਿਹੜੇ-
ਨਹੀਂ ਜੀ, ਨਹੀਂ, ਉਹ
ਉਦੋਂ ਤਾਂ ਪੈਸੇ ਉੱਤੇ ਬਹੁਤ ਲਾਉਂਦੇ ਸੀ ਲੋਕ, ਆਹ ਥੋੜੇ ਲਾ ਕੇ ਉੱਤੇ ਲਾ ਲਾ, ਹਜ਼ਾਰ ਲੱਗ ਗਿਆ ਮੇਰਾ, ਪੰਜ ਸੌ ਲੱਗ ਗਿਆ। ਹੁਣ ਬਾਜ਼ੀਆਂ ਮੋਟੀਆਂ ਹੋ ਗਈਆਂ, ਹੁਣ ਉੱਤੇ ਹੁਣ ਨਹੀਂ ਲਾਉਂਦਾ ਕੋਈ।
ਹੁਣ ਨਹੀਂ ਲਾਉਂਦੇ।
ਨਾ, ਹੁਣ ਨਹੀਂ ਲਾਉਂਦਾ।
ਕਹਿੰਦੇ ਵੀ ਜਸਬੀਰ ਸਿੰਘ ਬਾਦਲ ਸਭ ਤੋਂ ਵੱਧ ਪੈਸੇ ਲਾਉਂਦਾ ਸੀ।
ਵੱਧ ਲਾਉਂਦੇ ਆ।
ਹਾਂਜੀ ਹਾਂਜੀ, ਇਹ ਅਸੀਂ ਵੇਖਿਆ ਆਪ ਅਸੀਂ।
ਜੀ।
ਇਹਦੀ ਜਿਹੜੀ ਖਿਆਲੀ ਵਾਲੇ ਨੇ, ਪੰਜਾਬ ਦਾ ਮੁੱਢ ਸੀਗਾ ਖਿਆਲੀ ਵਾਲਾ ਪਿੰਡ।
ਜੀ।
ਤੇ ਸਰਪੰਚ ਹੁੰਦਾ ਸੀ ਉੱਥੋਂ ਦਾ।
ਜੀ।
ਬਹੁਤ ਚੰਗਾ ਭਲਾ ਮਾਨਸ ਬੰਦਾ ਸੀ ਤੇ ਉਹ ਬਾਈ ਛਡਾਉਂਦਾ ਸੀ।
ਜੀ।
ਤੇ ਸਵਰਾਜ ਠਾੜ ਵਾਲੇ ਤੇ ਜਿਹੜਾ ਸਾਰਾ ਇਹ ਇਲਾਕਾ ਠਾੜ ਵਾਲਾ ਇੱਕ ਪਾਸੇ ਹੁੰਦਾ ਸੀਗਾ ਤੇ ਜਿਹੜਾ ਇਹ ਜਸਵੀਰ ਇੱਕ ਪਾਸੇ ਹੁੰਦਾ ਸੀ।
ਜੀ। ਜੀ, ਇਹ ਇਕੱਲਾ?
ਹਾਂ, ਇਹ ਇਕੱਲਾ ਪੈਸੇ ਸਾਰੇ ਇਹ ਪੈਸੇ ਲਾਉਂਦੇ ਸੀ ਆਪਸ ਵਿੱਚ।
ਬਾਕੀ ਸਾਰੇ ਇੱਕ ਪਾਸੇ। ਜੀ ਜੀ ਜੀ।
ਤੇ ਇਹਨੇ ਮਿੰਟ ਮਿੰਟ ਤੇ ਅਜੇ ਨਾ ਲਾਈ, ਮੇਰਾ ਗੇੜਾ ਮਾੜਾ ਦੇ ਗਿਆ, ਫਿਰ ਫਿਰ ਮੈਂ ਵੇਖ ਕੇ ਲਾਉਂ, ਆ ਲਾ ਇੱਧਰ, ਖੜ ਜਾ ਮੈਨੂੰ ਵੇਖ ਲੈਣ ਦੇ, ਆ ਲਾ ਫੇਰ ਲਾਉਂਦੇ ਆ, ਖੜ ਜਾ ਮੈਨੂੰ ਹੁਣ ਫੇਰ ਵੇਖ ਲੈਣ ਦੇ, ਗੇੜਾ ਵੇਖ ਲੈਣ ਦੇ।
ਜੀ।
ਜਾਣੀ ਬਹੁਤ ਅਸੀਂ ਆ, ਮੈਂ ਆਪ ਨਿੱਕਾ ਜਾਂਦਾ ਸੀ, ਪਹਿਲੇ ਦਿਨ ਤੋਂ ਲੈ ਕੇ ਹੀ ਬਾਜ਼ੀਆਂ ਵੇਖਣ ਦਾ ਸ਼ੌਂਕ ਬਹੁਤ ਸੀਗਾ।
ਜੀ।
ਤੇ ਪਰ ਇਹਨਾਂ ਦੇ ਪੈਸੇ ਬਹੁਤ ਲੱਗਦੇ ਸੀ।
ਡਰਾ ਵੀ ਲੈਂਦਾ ਸੀ ਕਦੇ?
ਹਾਂਜੀ।
ਡਰਾ ਵੀ ਲੈਂਦਾ ਸੀ ਕਦੇ, ਕਿਉਂਕਿ ਉਹਦੇ ਕੋਲੇ ਪੈਸਾ ਬਹੁਤ ਸੀ।
ਨਹੀਂ ਨਹੀਂ, ਉਹ ਤਾਂ ਡਰਦੇ ਡਰ- ਨਾ ਜੀ ਨਾ, ਡਰਦੇ ਨਹੀਂ ਸੀ ਲੋਕ।
ਡਰਦੇ ਨਹੀਂ ਸੀ। ਜੀ, ਜੀ।
ਉਹ ਤਾਂ ਆਖਦੇ ਇੱਧਰ ਆ ਕੇ ਬਾਹਰ ਹੋ।
ਜੀ ਜੀ।
ਉਹਦਾ ਸਰਤਾਜ ਐਡਾ ਸੀਗਾ ਨਾ, ਜੇ ਉਹਦਾ ਕਬੂਤਰ ਮਾੜਾ ਹੋ ਗਿਆ,
ਡਰਦੇ ਨਹੀਂ।
ਜੀ।
ਇੱਥੇ ਕੋਣ ਕਿਹੜਾ ਖੁਸਰੇ ਨਾ ਕਬੂਤਰ ਤਗੜਾ ਫਿਰੇ ਤੇ ਜਾ ਕੇ ਹੌਲੀ ਕਿਤੇ ਨੇ ਉਹਦੇ ਪੈਰੀ ਹੱਥ ਲਾਉਣ ਲੱਗ ਗਿਆ।
ਜੀ। ਜੀ।
ਆਪਾਂ ਸਾਂਝੀ ਕਰ ਲਈਏ। ਉਹ ਤਾੜੀ ਮਾਰ ਗਿਆ, ਕਰ ਲਾਉਣੀ ਦਾ ਸਰਦਾਰ ਹੱਥ ਲਾਉਂਦਾ, ਪੈਰੀ ਹੱਥ ਲਾਉਂਦਾ।
ਜੀ। ਜੀ,
ਉਹਦਾ ਆਪਣਾ ਕੀ ਜਾਣਾ, ਅੱਧੀ ਬਾਜੀ ਲੈ ਕੇ ਪਾਸੇ ਹੋ ਗਿਆ।
ਉਹਨੇ ਪਤਾ ਕੀ ਕਰਨਾ ਜੀ?
ਐ ਵੀ ਕਰ ਜਾਂਦਾ ਸੀ।
ਜੀ।
ਬਾਜੀ ਜਿੱਤ ਲਈ, ਮਿਹਨਤ ਨਾਲ ਕਿਵੇਂ ਸਾਂਝੀ ਕਰ ਲਈ।
ਜੀ। ਜੀ।
ਮਗਰੋਂ ਪਤਾ ਹੀ ਕਰਨਾ, ਲੈ ਜਾ ਤੂੰ ਮੇਰਾ ਇੱਕ ਪਤਾ ਕਿੰਨਾ ਤਗੜਾ ਸੀ, ਤੂੰ ਤਾਂ ਮਿਹਨਤਾਂ ਕਰਦਾ ਸੀ ਉਹ ਮੇਰੇ।
ਜੀ। ਜੀ।
ਹੁਣ ਇਹ ਨਹੀਂ ਮੰਨਣਾ ਵੀ ਮੈਂ ਮਿਹਨਤ ਕਰਕੇ ਜਾਂ ਬਾਈ ਮਤਲਬ ਉਹ ਉਹ ਆਦੀ ਹੈਂਕੜੀ ਰੱਖਦਾ ਸੀ
ਉਹ ਜਿੰਨਾ ਵੱਡਾ ਬੰਦਾ ਸੀ,
ਹਾਂ।
ਜੀ ਜੀ।
ਲੋਕਾਂ ਤੇ।
ਮਤਲਬ ਇੱਕ ਉਹਦਾ ਦਿਮਾਗ ਸੀ, ਦਬਾਅ ਪਾਉਣ ਵਾਲੀ ਥਾਂ ਦਬਾਅ ਵੀ ਪਾ ਲੈਂਦਾ
ਦਬਾਅ। ਦਬਾਅ।
ਆਹੋ।
ਸੀ। ਜੀ।
ਦਬਾਅ ਵਾਲੀ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਬੰਦਾ ਲੱਖਾਂ ਲੱਖਾਂ ਦੀ ਇੱਥੇ ਰਣਸੋ ਵਾਲੇ ਦਾ, ਸਾਡੇ ਨਿੱਕੇ ਨਿੱਕੇ ਸਾਡੇ ਯਾਦਾਂ ਹੈ ਸਾਡੇ।
ਜੀ।
ਤੇ ਉਹ ਬੰਦੇ ਕੋਲ ਪੁੱਤਰ ਚੰਗੇ ਸੀਗੇ ਜੀ।
ਜੀ।
ਚੰਗੇ ਸੀ। ਉਦੋਂ ਇਹਦਾ ਸੁਭਾਅ ਇਹ ਸੀ ਵੀ ਪੰਜਾਬ 'ਚ ਜਿੱਥੇ ਚੰਗਾ ਉਹਦੇ ਕੋਲ ਜਾ ਵੜ ਜਾਣਾ, ਜਿੱਥੇ ਚੰਗਾ ਉੱਥੇ ਜਾ ਵੜਨਾ।
ਜੀ।
ਤੇ ਉਹਦੀ ਅਹ, ਗੱਲ ਮੈਂ ਤੁਹਾਨੂੰ ਵਿੱਚੋਂ ਕੱਟ ਕੇ ਤੁਹਾਨੂੰ ਦੱਸਦਾ।
ਜੀ।
ਅਹ, ਚਾਚਾ ਜੰਟਾ ਜੀ ਕੋਲੇ ਵੀ ਉਹ ਆਇਆ।
ਜੀ।
ਜਿਹੜੇ ਹਜ਼ਾਰ ਵਾਲੀ ਤੁਸੀਂ ਗੱਲ ਕਰਦੇ ਆ।
ਜੀ ਜੀ ਜੀ।
ਹਜ਼ਾਰ ਵਾਲਾ ਕਬੂਤਰ ਉਹਨੇ ਮੰਗਿਆ ਤੇ ਇਹਨਾਂ ਨੇ ਜਵਾਬ ਦਿੱਤਾ, ਦਿੱਤਾ ਨਹੀਂ।
ਜੀ।
ਉਹਦੇ ਬਹੁਤ ਭਾਰੀ ਬਣੀ ਰਹੀ ਵੀ ਤੇ ਇਹਦਾ ਜਾ ਭਾਜਾ ਯਾਰ, ਤੇਰੇ ਵਰਗੇ ਵੀ ਵੇਖੇ।
ਜੀ।
ਦਿੰਦੇ ਹੀ ਨਹੀਂ ਸੀ ਜਾਣੇ ਸਾਡੇ ਜੀ, ਉਹਦਾ ਦਬਾਅ ਨਹੀਂ ਮੰਨਦੇ ਸੀ। ਗੱਲ ਮੁਕਾਓ ਸਾਡੇ ਪਿੰਡ ਦੇ ਲੋਕ।
ਜੀ।
ਅਸੀਂ ਉਹਦੀਆਂ ਬਾਜ਼ੀਆਂ ਜਿੱਤਦੇ ਸੀਗੇ ਉਹਨਾਂ ਨੂੰ।
ਜੀ।
ਹਰ ਕੋਈ ਜਿੱਥੇ ਸਾਡਾ ਛੱਡਿਆ ਸੀ, ਉਹ ਸਾ- ਉਹਦਾ ਪੁੱਤ ਸਾਨੂੰ ਜਿੱਤਦਾ ਨਹੀਂ ਸੀ।
ਜੀ।
ਹੋਰ ਭਾਵੇਂ ਸਾਡਾ ਕਿਤੇ ਹਰਜੇ ਕੋਲ, ਉਹਦਾ ਸਾਨੂੰ ਜਿੱਤਦਾ ਨਹੀਂ।
ਜੀ।
ਉਹ ਫਿਰ ਉਹ ਉਹ ਹਜ਼ਾਰ ਉਹ ਕਿਸੇ ਵੰਗ ਵਲੇਵੇ ਨਾਲ ਹੀ ਉਹਨਾਂ ਤੋਂ ਇਹ ਪਹਿਲਾਂ ਤੇ ਜੋੜਿਆਂ ਨੇ ਲਿਆ।
ਜੀ।
ਉਹ ਉਹਨੂੰ ਕਹਿ ਕੇ ਵਿੱਚ ਇਹਨਾਂ ਤੋਂ ਚਾਚਾ ਜੀ ਤੋਂ ਲੈ ਕੇ ਗਿਆ।
ਜੀ।
ਠੀਕ ਹੈ।
ਜੀ।
ਉਹ ਹਜ਼ਾਰ ਵਾਲਾ ਜਿਹੜਾ ਕਬੂਤਰ ਸੀਗਾ ਨਾ, ਉਹ ਉਹਦਾ ਜਿਹੜਾ ਪਿਛੋਕੜ ਸੀਗਾ, ਉਹ ਸਾਡੇ ਘਰੇ ਸੀ।
ਜੀ। ਜੀ।
ਜੋ ਉਹਦਾ ਅਹ, ਸੀਗਾ ਪਰਿਵਾਰ, ਉਹ ਸਾਡੇ ਘਰੇ ਸੀ।
ਜੀ ਜੀ। ਜੀ ਜੀ।
ਸਾਡੇ ਮੇਰੇ ਅਹ, ਪਿਤਾ ਜੀ ਕਿਤੇ ਬਾਹਰ ਇੱਕ ਸਾਲ ਅਹ, ਵਾਹੀ ਕਰਨ ਉੱਠ ਗਏ।
ਜੀ।
ਤੇ ਉਹ ਚਾਚਾ ਜੀ ਨਾਲ ਪ੍ਰੇਮ ਸੀਗਾ ਤੇ ਸਾਰੇ ਕਬੂਤਰ ਇਹਨਾਂ ਦੇ ਘਰੇ ਛੱਡ ਗਏ।
ਜੀ।
ਉਹ ਜੋ ਛੱਡ ਕੇ ਤੇ ਉਹ ਇੱਕੋ ਇਹਨਾਂ ਦੇ ਪ- ਪਰ ਜਣੇ ਸਵਾਰੀ ਤੇ ਉਹਨਾਂ ਦੇ ਛੱਡੇ ਨਹੀਂ ਜਾਂਦੇ।
ਜੀ।
ਚਲੋ ਜਦੋਂ ਆ ਗਏ ਤੇ ਉਹ ਇਹ ਲੈ ਆਏ ਵੀ ਚਲ ਠੀਕ ਹੈ।
ਜੀ।
ਅੱਛਾ, ਉਹਨਾਂ ਚੋਂ ਇੱਕ ਕਬੂਤਰ ਜਿਹੜਾ ਹਜ਼ਾਰ ਵਾਲਾ ਉੱਡਿਆ ਸੀਗਾ, ਉਹ ਉਹ ਦੋ ਹੀ ਬੱਚੇ ਸੀਗੇ।
ਜੀ। ਜੀ।
ਇੱਕ ਇਹਨੇ ਇਹਨਾਂ ਨੇ ਉਹ- ਉਹਨੇ ਰੱਖ ਲਿਆ ਸੀਗਾ ਤੇ ਉਹ ਆਂਹਦਾ ਚੱਲ ਮੈਂ ਉਡਾ ਲੈਣਾ, ਚੱਲ ਉਡਾ, ਉੱਡਣਾ, ਉਹ ਚੰਗਾ ਉੱਡਣ ਲੱਗ ਗਿਆ।
ਜੀ, ਜੀ। ਜੀ।
ਉਹਦਾ ਕਬੂਤਰ ਇੱਕ ਸ਼ਾਹ ਅੱਖਾਂ ਸੀ, ਇੱਕ ਉਹ- ਇਹ ਚਿੱਟੀਆਂ ਵਾਲਾ ਕਬੂਤਰ ਸੀਗਾ ਜਿਹੜਾ ਹਜ਼ਾਰ ਵਾਲਾ ਸੀ, ਉਹ ਉਹ ਕਾਲੀਆਂ ਵਾਲਾ ਸੀਗਾ।
ਜੀ। ਜੀ।
ਉਹ ਫਿਰ ਸਾਡੇ ਬਜ਼ੁਰਗਾਂ ਨੇ ਉਹਦੇ ਨਾਲ ਨਾਲ ਉਹਦੇ ਕਤਰਤਾ ਵੀ ਉਹ ਬੱਚੇ ਹੀ ਪਾ ਲਿਆ ਉਹਨੇ।
ਜੀ। ਜੀ।
ਉਦੋਂ ਉਹਦੀ ਔਲਾਦ ਫਿਰ ਸਾਡੇ ਰਹੀ।
ਉਹ ਹਜ਼ਾਰ ਵਾਲੇ ਦਾ ਕਿਹੜਾ ਰੰਗ ਸੀ ਅਹ, ਤੇ ਦੂਜੇ ਦਾ ਜਿਹੜਾ ਬੱਚਾ ਕਤਰ ਲਿਆ ਉਹ ਕਿਹੜੇ ਕਲਰ ਦਾ ਸੀ, ਕਿਹੜੀਆਂ ਅੱਖਾਂ ਦਾ ਸੀ?
ਉਹ- ਉਹ ਉਹ ਕਾ- ਕਾਲੀਆਂ ਅੱਖਾਂ ਦਾ, ਸ਼ਾਹ ਅੱਖਾਂ ਸੀਗਾ ਜੀ।
ਜੀ।
ਚਿੱਟਾ।
ਜੀ।
ਇਹ ਚਿੱਟੀਆਂ ਅੱਖਾਂ ਦਾ, ਭੂਰੀ ਨੁੱਕ ਦਾ ਸੀ।
ਪੂਰੀ ਨੋਕ ਦਾ ਸੀ ਜੀ।
ਐ ਸੀ।
ਜੀ। ਤੇ ਉਹ ਉਸ ਤੋਂ ਬਾਅਦ ਫਿਰ ਤੁਹਾਡੇ ਕੋਲੇ ਉਹਦਾ ਪਰਿਵਾਰ ਅੱਗੇ ਹੈਗਾ ਜੀ ਹਲੇ?
ਹਾਂ, ਪਰਿਵਾਰ ਨਹੀਂ ਜੀ, ਉਹ ਫਿਰ ਜਦੋਂ ਇਹਨਾਂ ਤੋਂ ਲੈ ਗਏ ਸੀਗੇ ਉਹ ਹਜ਼ਾਰ ਵਾਲਾ, ਤੇ ਉਦੋਂ ਮਗਰੋਂ ਫਿਰ ਸਾਡੇ ਬਜ਼ੁਰਗਾਂ ਨੇ ਛੱਡਤੇ ਸੀਗੇ।
ਜੀ। ਜੀ। ਕਬੂਤਰ ਛੱਡਤੇ ਸੀ।
ਛੱਡਤੇ, ਜੋ ਛੱਡੇ ਤੇ ਉਹ ਫਿਰ ਉਹ ਅ, ਜਸਵੀਰ ਬਾਦਲ ਨੂੰ ਖੁੱਡਾ ਹੀ ਵੇਚਤਾ ਸੀ।
ਮਤਲਬ ਜਸਵੀਰ ਸਿੰਘ ਬਾਦਲ ਲੈ ਗਿਆ ਸੀ ਸਾਰੇ ਕਬੂਤਰ ਹੀ।
ਸਾਰੇ ਬਾਦਲ ਲੈ ਗਿਆ ਉੱਥੇ।
ਜੀ ਜੀ ਜੀ।
ਹੁਣ ਕੋਈ ਕੁਛ ਕਹੀ ਜਾਵੇ, ਜਾਂ ਤਾਂ ਇਹਨਾਂ ਤੋਂ ਕਬੂਤਰ ਗਿਆ ਉਹ ਹਜ਼ਾਰ ਵਾਲਾ, ਤੇ ਜਾਂ ਜਿਹੜੀ ਉਹਦੀ ਔਲਾਦ ਜਿਹੜੀ ਮਗਰਲੀ ਸੀਗੀ, ਉਹ ਸਾਰਾ ਕੁਝ ਸਾਡੇ ਕੋਲ ਸਾਰਾ ਕੁਛ ਉੱਥੇ।
ਜੀ। ਜੀ ਜੀ। ਜੀ। ਉਹਦੇ ਮਾਪਿਓ ਵੀ ਉੱਥੇ ਜਾਂਦੇ ਰਹੇ ਸੀ ਬਾਦਲ।
ਕਿਸੇ ਕੋਲੇ ਵੀ ਪੰਜਾਬ 'ਚ ਲੂਣ ਨਹੀਂ ਵੀ ਕੋਈ ਕੁਛ ਕਹੀ ਜਾਵੇ, ਇੱਕ ਵੀ ਵੀ ਉਹਨਾਂ ਦਾ ਨਾਂ ਲੈ ਕੇ ਜਾਂ ਇਹਨਾਂ ਦਾ ਨਾਂ ਲੈ ਕੇ ਅਹ, ਵੀ ਰੁਪਈਏ ਬਣਾਈ ਜਾਵੇ।
ਜੀ। ਜੀ। ਜੀ।
ਮੈਂ ਇਸ ਚੀਜ਼ ਨੂੰ ਬਹੁਤ ਗਲਤ ਕਹੂੰਗਾ ਤੇ ਨਾ ਹੀ ਮੈਂ ਤਾਂ ਇਹ ਬੇਨਤੀ ਕਰੂੰਗਾ ਲੋਕਾਂ ਨੂੰ ਵੀ ਪੁੱਠੇ ਰਾਹ ਪਾ ਕੇ ਲੋਕਾਂ ਤੋਂ ਪੈਸਾ ਨਾ ਬਣਾਓ।
ਜੀ। ਸੋ ਬਹੁਤ ਵਧੀਆ ਅਹ,